ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਕੁਲਵਿੰਦਰ ਕੌਰ। ਸਵਾਗਤ ਹੈ ਤੁਹਾਡਾ ਸਭ ਦਾ ਸਾਡੇ ਖਾਸ programme the real estate show ਦੇ ਵਿੱਚ। ਹਰ ਕਿਸੇ ਦਾ ਇੱਕ ਸੁਪਨਾ ਹੁੰਦਾ ਹੈ ਕਿ ਕਿਸੇ ਚੰਗੇ ਤੇ ਵੱਡੇ ਸ਼ਹਿਰ ਦੇ ਵਿੱਚ ਉਹਨਾਂ ਦਾ ਸੁਪਨਿਆਂ ਦਾ ਘਰ ਹੋਵੇ, ਜਿੱਥੇ ਹਰ ਸੁੱਖ ਸੁਵਿਧਾ ਹੋਵੇ। ਤੁਹਾਡੇ ਸੁਪਨੇ ਕਿਵੇਂ ਸਾਕਾਰ ਹੋ ਸਕਦੇ ਨੇ ਤੇ ਕਿਹੜੀਆਂ ਚੀਜ਼ਾਂ ਦਾ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਹੈ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਮੁਸ਼ਕਿਲ ਤੇ ਪਰੇਸ਼ਾਨੀ ਦਾ ਸਾਹਮਣਾ ਤੁਹਾਨੂੰ ਨਾ ਕਰਨਾ ਪਵੇ। ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਅੱਜ ਅਸੀਂ ਗੱਲ ਕਰਾਂਗੇ ਸਾਡੀ ਖਾਸ ਪੇਸ਼ਕਸ਼ ਤੇ ਨਵੇਂ show the real estate show ਦੇ ਵਿੱਚ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਰੀਅਲ ਏਸਟੇਟ ਦੀ ਦੁਨੀਆ ਦੇ ਵਿੱਚੋਂ 6 ਵੱਡੀਆਂ ਖਬਰਾਂ ਤੇ। ਨਾਈਟ ਫਰੈਂਕ ਦੇ latest prime global cities index ਅਨੁਸਾਰ ਦੁਨੀਆ ਭਰ ਦੇ ਵਿੱਚ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਪ੍ਰਾਈਸਸ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੌਲੀ-ਹੌਲੀ ਤੇਜ਼ ਹੋ ਰਿਹਾ ਹੈ। 2024 ਦੇ ਆਖਰੀ ਕੁਆਟਰ ਦੇ ਵਿੱਚ ਸਾਲਾਨਾ ਵਾਧਾ ਦਰ 3.2% ਤੱਕ ਪਹੁੰਚ ਗਿਆ, ਜੋ ਕਿ ਪਿਛਲੇ ਕੁਆਟਰ ਦੇ ਵਿੱਚ ਹੋਏ ਵਾਧੇ ਦੇ ਨਾਲੋਂ ਬਿਹਤਰ ਹੈ, ਪਰ ਇਹ 20 ਸਾਲਾਂ ਦੀ ਔਸਤ 5.3% ਤੋਂ ਘੱਟ ਹੈ। ਜ਼ਿਕਰਯੋਗ ਗੱਲ ਇਹ ਹੈ ਕਿ ਏਸ਼ੀਆਈ ਮਾਰਕੀਟ ਦੇ ਵਿੱਚ ਇਸ ਇੰਡੈਕਸ ਦੇ ਵਿੱਚ ਬਿਹਤਰ ਪ੍ਰਦਰਸ਼ਨ ਕੀਤਾ ਗਿਆ। ਸਾਊਥ ਕੋਰੀਆ ਦੀ ਰਾਜਧਾਨੀ ਸਿਓਲ 2024 ਦਾ ਸਭ ਤੋਂ ਵਧੀਆ ਪ੍ਰਦਰਸ਼ਨ ਕਰਨ ਵਾਲਾ ਸ਼ਹਿਰ ਰਿਹਾ, ਜਿੱਥੇ ਕੀਮਤਾਂ ਦੇ ਵਿੱਚ 18.4% ਦਾ ਵਾਧਾ ਹੋਇਆ। ਮਨੀਲਾ ਨੇ ਵੀ ਵਾਧਾ ਕੀਤਾ, ਪਰ ਸਾਲ ਦੇ ਅਖੀਰਲੇ 3 ਮਹੀਨਿਆਂ ਦੇ ਵਿੱਚ ਕੀਮਤਾਂ ਦੇ ਵਿੱਚ 7.6% ਦੀ ਕਮੀ ਆਈ। ਦੁਨੀਆ ਭਰ ਦੇ ਇੰਡੈਕਸ ਦੇ ਵਿੱਚ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਕੀਮਤਾਂ ਵਧੀਆਂ, ਜਦਕਿ ਕੁਝ ਹੀ ਸ਼ਹਿਰਾਂ ਦੇ ਵਿੱਚ ਕੀਮਤਾਂ ਘਟੀਆਂ ਨੇ। ਹੁਣ ਦੁਨੀਆ ਦੇ ਵੱਡੇ ਸ਼ਹਿਰਾਂ ਦੇ ਵਿੱਚ ਨਵੀਂ ਦਿੱਲੀ ਦਾ ਨਾਮ ਛਾ ਗਿਆ। ਲਗਜ਼ਰੀ ਘਰਾਂ ਦੀਆਂ ਕੀਮਤਾਂ ਵਧਣ ਵਾਲੇ ਦੁਨੀਆ ਦੇ ਸਭ ਤੋਂ ਵਧੀਆ ਸ਼ਹਿਰਾਂ ਦੇ ਵਿੱਚੋਂ ਇੱਕ ਬਣ ਗਈ ਹੈ ਨਵੀਂ ਦਿੱਲੀ। ਇੱਕ ਤਾਜ਼ਾ ਰਿਪੋਰਟ ਦੇ ਅਨੁਸਾਰ ਗਲੋਬਲ ਸਿਟੀਜ਼ ਇੰਡੈਕਸ ਚੌਥੀ ਤਿਮਾਹੀ 2024 ਮੁਤਾਬਕ ਦਿੱਲੀ 6ਵੀਂ ਪੋਜੀਸ਼ਨ ਤੇ ਆ ਗਈ ਹੈ। ਦਸੰਬਰ 2024 ਤੱਕ ਦਿੱਲੀ ਦੇ ਵਿੱਚ ਲਗਜ਼ਰੀ ਘਰਾਂ ਦੀ ਕੀਮਤ 6.7% ਤੱਕ ਵਧੀ। ਇਹ ਦੱਸਦਾ ਹੈ ਕਿ ਇੱਥੇ ਲਗਜ਼ਰੀ ਘਰਾਂ ਦੀ ਮੰਗ ਤੇਜ਼ੀ ਦੇ ਨਾਲ ਵਧ ਰਹੀ ਹੈ। ਇਸ ਇੰਡੈਕਸ ਦੇ ਵਿੱਚ 44 ਸ਼ਹਿਰਾਂ ਦੇ ਲਗਜ਼ਰੀ ਘਰਾਂ ਦੀਆਂ ਕੀਮਤਾਂ ਦੇ ਵਿੱਚ ਬਦਲਾਅ ਤੇ ਆਧਾਰ ਤੇ ਰੈਂਕਿੰਗ ਕੀਤੀ ਜਾਂਦੀ ਹੈ। ਸਿਓਲ ਨੇ 18.4% ਵਾਧੇ ਦੇ ਨਾਲ ਪਹਿਲਾ ਸਥਾਨ ਹਾਸਲ ਕੀਤਾ ਹੈ, ਜਿਸ ਤੋਂ ਬਾਅਦ ਮਨੀਲਾ 17.9%, ਦੁਬਈ 16.9%, ਟੋਕੀਓ 12.7% ਤੇ ਨੈਰੋਬੀ 8.3% ਆਉਂਦੇ ਨੇ। ਨਵੀਂ ਦਿੱਲੀ ਦੀ ਇਹ ਪੋਜੀਸ਼ਨ ਨਾਲ ਇਹ global luxury real estate market ਦੇ ਵਿੱਚ ਇੱਕ ਅਹਿਮ ਸ਼ਹਿਰ ਬਣ ਗਿਆ। ਰਿਪੋਰਟ ਦੇ ਮੁਤਾਬਕ 44 ਦੇ ਵਿੱਚੋਂ 34 ਸ਼ਹਿਰਾਂ ਦੇ ਵਿੱਚ ਘਰਾਂ ਦੀ ਕੀਮਤ ਵਧੀ ਹੈ। ਦੁਨੀਆ ਭਰ ਦੇ ਵਿੱਚ ਲਗਜ਼ਰੀ ਘਰਾਂ ਦੀ ਕੀਮਤ ਔਸਤ 3.2% ਵਧੀ, ਜੋ ਕਿ ਆਰਥਿਕ ਮੰਦੀ ਦੇ ਬਾਵਜੂਦ ਇਸ ਮਾਰਕੀਟ ਦੀ ਮਜ਼ਬੂਤੀ ਨੂੰ ਦਿਖਾਉਂਦੀ ਹੈ।
ਭਾਰਤੀ ਰਿਜ਼ਰਵ ਬੈਂਕ ਦੀ ਮੁਦਰਾ ਨੀਤੀ ਕਮੇਟੀ MPC ਨੇ ਰੈਪੋ ਰੇਟ ਘਟਾ ਕੇ ਰੀਅਲ ਏਸਟੇਟ ਸੈਕਟਰ ਨੂੰ ਇੱਕ ਬੂਸਟਰ ਡੋਜ਼ ਦਿੱਤੀ ਹੈ। ਪਿਛਲੇ ਕੁਝ ਸਮੇਂ ਤੋਂ ਰੀਅਲ ਏਸਟੇਟ ਸੈਕਟਰ ਦੇ ਅੰਕੜੇ ਉਮੀਦ ਅਨੁਸਾਰ ਨਹੀਂ ਆ ਰਹੇ ਸੀ ਤੇ ਅਜਿਹੀ ਸਥਿਤੀ ਦੇ ਵਿੱਚ RBI ਨੇ 25 ਬੇਸਿਸ ਪੁਆਇੰਟ ਘਟਾਉਣ ਦੇ ਫੈਸਲੇ ਦੇ ਨਾਲ ਘਰੇਲੂ ਕਰਜ਼ਿਆਂ ਦੀ EMI ਵੀ ਘਟ ਜਾਵੇਗੀ, ਜਿਸ ਦੇ ਕਾਰਨ ਆਮ ਲੋਕਾਂ ਦੇ ਵੱਲੋਂ ਰੀਅਲ ਏਸਟੇਟ ਸੈਕਟਰ ਦੇ ਵਿੱਚ ਵਧੇਰੇ ਨਿਵੇਸ਼ ਵੇਖਿਆ ਜਾਵੇਗਾ। ਇਸ ਕਾਰਨ ਘਰਾਂ ਦੀ ਵਿਕਰੀ ਵੀ ਵਧੇਗੀ। RBI ਦੇ ਗਵਰਨਰ ਸੰਜੇ ਮਲਹੋਤਰਾ ਨੇ ਕਿਹਾ ਹੈ ਕਿ 6 ਮੈਂਬਰੀ ਕਮੇਟੀ ਨੇ ਸਰਬਸੰਮਤੀ ਦੇ ਨਾਲ ਰੈਪੋ ਰੇਟ ਨੂੰ 0.25% ਘਟਾ ਕੇ 6.25% ਕਰਨ ਦਾ ਫੈਸਲਾ ਕੀਤਾ ਹੈ।
The MPC unanimously decided to reduce the policy rate by 25 basis points from 6.5% to 6.25%. Consequently, the standing deposit facility, SDF, the SDF rate shall be at 6.0% and the marginal standing facility rate, also called the MCF rate, and the bank rate shall be 6.5%.
2025 ਦੇ ਵਿੱਚ ਚਾਰ ਬਾਲੀਵੁੱਡ ਸਿਤਾਰੇ, ਜਿਨ੍ਹਾਂ ਦੇ ਵਿੱਚ ਅਮਿਤਾਭ ਬੱਚਨ, ਅਕਸ਼ੇ ਕੁਮਾਰ, ਸੋਨਾਕਸ਼ੀ ਸਿਨਹਾ ਤੇ ਸੁਭਾਸ਼ ਘਈ ਨੇ ਕੁੱਲ 122 ਕਰੋੜ ਰੁਪਏ ਦੀ ਪ੍ਰਾਪਰਟੀ ਵੇਚੀ ਹੈ। ਇਹਨਾਂ ਸਿਤਾਰਿਆਂ ਨੇ 2016 ਤੋਂ 2021 ਦੇ ਦਰਮਿਆਨ ਮੁੰਬਈ ਰੀਅਲ ਏਸਟੇਟ ਮਾਰਕੀਟ ਦੇ ਵਿੱਚ 56 ਕਰੋੜ 1 ਲੱਖ ਰੁਪਏ ਦਾ ਨਿਵੇਸ਼ ਕੀਤਾ ਸੀ ਅਤੇ ਜਨਵਰੀ 2025 ਦੇ ਵਿੱਚ ਚਾਰ ਫਲੈਟਾਂ ਨੂੰ 122 ਕਰੋੜ 42 ਲੱਖ ਰੁਪਏ ਦੇ ਵਿੱਚ ਵੇਚ ਦਿੱਤਾ ਹੈ। ਅਮਿਤਾਭ ਬੱਚਨ ਨੇ ਜਨਵਰੀ 2025 ਦੇ ਵਿੱਚ ਮੁੰਬਈ ਦੇ ਅੰਧੇਰੀ ਇਲਾਕੇ ਦੇ ਵਿੱਚ ਆਪਣਾ ਡੁਪਲੈਕਸ ਅਪਾਰਟਮੈਂਟ 83 ਕਰੋੜ ਰੁਪਏ ਦੇ ਵਿੱਚ ਵੇਚਿਆ, ਜੋ ਕਿ ਉਹਨਾਂ ਦੇ ਵੱਲੋਂ ਅਪ੍ਰੈਲ 2021 ਦੇ ਵਿੱਚ 31 ਕਰੋੜ ਰੁਪਏ ਦੇ ਵਿੱਚ ਖਰੀਦਿਆ ਗਿਆ ਸੀ। ਅਕਸ਼ੇ ਕੁਮਾਰ ਨੇ ਆਪਣੇ ਬੋਰੀਵਲੀ ਪੂਰਬ ਵਾਲੇ ਅਪਾਰਟਮੈਂਟ ਨੂੰ 4 ਕਰੋੜ 25 ਲੱਖ ਰੁਪਏ ਦੇ ਵਿੱਚ ਵੇਚਿਆ, ਜਿਸ ਨੂੰ ਉਹਨਾਂ ਦੇ ਵੱਲੋਂ ਨਵੰਬਰ 2017 ਦੇ ਵਿੱਚ 2 ਕਰੋੜ 38 ਲੱਖ ਰੁਪਏ ਦੇ ਵਿੱਚ ਖਰੀਦਿਆ ਗਿਆ ਸੀ। ਤੇ ਗੱਲ ਕਰਦੇ ਹਾਂ, ਸੋਨਾਕਸ਼ੀ ਸਿਨਹਾ ਨੇ ਆਪਣਾ ਬਾਂਦਰਾ ਵਾਲਾ ਅਪਾਰਟਮੈਂਟ 22 ਕਰੋੜ 50 ਲੱਖ ਰੁਪਏ ਦੇ ਵਿੱਚ ਵੇਚ ਦਿੱਤਾ, ਜੋ ਕਿ ਉਹਨਾਂ ਦੇ ਵੱਲੋਂ ਮਾਰਚ 2020 ਦੇ ਵਿੱਚ 14 ਕਰੋੜ ਰੁਪਏ ਦੇ ਵਿੱਚ ਖਰੀਦਿਆ ਗਿਆ ਸੀ। ਤੇ ਬਾਲੀਵੁੱਡ ਨਿਰਦੇਸ਼ਕ ਸੁਭਾਸ਼ ਘਈ ਅਤੇ ਉਹਨਾਂ ਦੀ ਪਤਨੀ ਮੁਕਤਾ ਘਈ ਨੇ ਜਨਵਰੀ ਦੇ ਵਿੱਚ ਮੁੰਬਈ ਦੇ ਅੰਧੇਰੀ ਇਲਾਕੇ ਦੇ ਵਿੱਚ ਇੱਕ ਅਪਾਰਟਮੈਂਟ ਨੂੰ 12 ਕਰੋੜ 85 ਲੱਖ ਰੁਪਏ ਦੇ ਵਿੱਚ ਵੇਚ ਦਿੱਤਾ, ਜੋ ਕਿ ਉਹਨਾਂ ਨੇ ਅਗਸਤ 2016 ਦੇ ਵਿੱਚ 8 ਕਰੋੜ 72 ਲੱਖ ਰੁਪਏ ਦੇ ਵਿੱਚ ਖਰੀਦਿਆ ਸੀ। ਭਾਰਤੀ ਸੰਗੀਤਕਾਰ ਅਤੇ ਗਾਇਕ ਅਨੂ ਮਲਿਕ ਅਤੇ ਉਹਨਾਂ ਦੀ ਪਤਨੀ ਅੰਜੂ ਮਲਿਕ ਨੇ ਸੈਂਟਾ ਕਰੂਜ਼ ਵੈਸਟ ਮੁੰਬਈ ਦੇ ਵਿੱਚ ਇਕੋ ਰਿਹਾਇਸ਼ੀ ਪ੍ਰੋਜੈਕਟ ਦੇ ਵਿੱਚ ਅਤੇ ਇੱਕੋ ਮੰਜ਼ਲ ਤੇ ਸਥਿਤ ਦੋ ਫਲੈਟ 14 ਕਰੋੜ 49 ਲੱਖ ਰੁਪਏ ਦੇ ਵਿੱਚ ਵੇਚੇ ਨੇ, ਜਿਵੇਂ ਕਿ ਸਕੁਅਰ ਯਾਰਡਸ ਦੁਆਰਾ ਉਹਨਾਂ ਦੀ ਵੈਬਸਾਈਟ ਤੇ ਮੌਜੂਦ ਜਾਇਦਾਦ ਦੇ ਰਜਿਸਟ੍ਰੇਸ਼ਨ ਦਸਤਾਵੇਜ਼ਾਂ ਦੇ ਵਿੱਚ ਦਰਸਾਇਆ ਗਿਆ। ਇਹ ਲੈਣ ਦੇਣ ਫਰਵਰੀ 2025 ਦੇ ਵਿੱਚ ਕਰਵਾਇਆ ਗਿਆ।
ਸਕੁਅਰ ਯਾਰਡਸ ਤੇ ਰਜਿਸਟ੍ਰੇਸ਼ਨ ਦਸਤਾਵੇਜ਼ਾਂ ਅਨੁਸਾਰ ਜੋ ਦੋ ਫਲੈਟਸ ਅੰਜੂ ਤੇ ਅਨੂ ਦੇ ਵੱਲੋਂ ਵੇਚੇ ਗਏ ਨੇ, ਉਹ ਖੁਸ਼ੀ ਬੈਲਮੈਂਡੋ ਦੇ ਵਿੱਚ ਇੱਕੋ ਮੰਜ਼ਿਲ ਤੇ ਸਥਿਤ ਹਨ। ਇਹਨਾਂ ਫਲੈਟਸ ਦਾ ਕੁੱਲ ਬਣਾਈ ਗਈ ਖੇਤਰਫਲ 233.64 ਵਰਗ ਮੀਟਰ ਹੈ ਅਤੇ ਸਮਝੌਤੇ ਦੇ ਵਿੱਚ ਦੋ ਕਾਰ ਪਾਰਕਿੰਗ ਸਪੇਸ ਵੀ ਸ਼ਾਮਲ ਹੈ। ਇਸ ਲੈਣ ਦੇਣ ਤੇ ਕੁੱਲ 86,91,000 ਰੁਪਏ ਦੀ ਜੋ ਸਟੈਂਪ ਡਿਊਟੀ ਅਤੇ 30,000 ਰੁਪਏ ਦੀ ਰਜਿਸਟ੍ਰੇਸ਼ਨ ਚਾਰजेस ਵੀ ਖਰਚੇ ਗਏ ਨੇ। ਖੁਸ਼ੀ ਬੈਲਮੋਂਡੋ ਖੁਸ਼ੀ ਵਰਲਡ ਡਿਵੈਲਪਰਸ ਦੁਆਰਾ ਵਿਕਸਿਤ ਇਹ ਰੈਡੀ ਟੂ ਮੂਵ ਰਿਹਾਇਸ਼ੀ ਪ੍ਰੋਜੈਕਟ ਹੈ। ਚੰਡੀਗੜ੍ਹ ਦੇ ਪ੍ਰਸ਼ਾਸਨ ਨੇ 2025 ਦੇ ਵਿੱਤੀ ਸਾਲ ਦੇ ਲਈ 273 ਕਰੋੜ ਰੁਪਏ ਦੀਆਂ ਵਿਕਾਸ ਯੋਜਨਾਵਾਂ ਦਾ ਐਲਾਨ ਕੀਤਾ ਹੈ, ਜਿਨ੍ਹਾਂ ਦਾ ਮਕਸਦ ਸ਼ਹਿਰੀ ਢਾਂਚੇ ਅਤੇ ਜਨਤਕ ਸੁਵਿਧਾਵਾਂ ਨੂੰ ਬਿਹਤਰ ਬਣਾਉਣਾ ਹੈ। ਮੁੱਖ ਯੋਜਨਾਵਾਂ ਦੇ ਵਿੱਚ ਸੈਕਟਰ 20, 43 ਅਤੇ 46 ਦੇ ਵਿੱਚ 600 ਤੋਂ ਵੱਧ ਸਰਕਾਰੀ ਘਰ ਬਣਾਉਣ ਅਤੇ ਸਰਾਂਗਪੁਰ ਦੇ ਵਿੱਚ 980 ਮਿਲੀਅਨ ਰੁਪਏ ਦੀ ਲਾਗਤ ਦੇ ਨਾਲ ਆਧੁਨਿਕ ਪੁਲਿਸ ਪ੍ਰਸ਼ਾਸਨ ਕੇਂਦਰ ਬਣਾਉਣਾ ਸ਼ਾਮਲ ਹੈ। ਇਹ ਪ੍ਰੋਜੈਕਟ ਨਾ ਸਿਰਫ ਚੰਡੀਗੜ੍ਹ ਦੇ ਵਿੱਚ ਸਗੋਂ ਪੂਰੇ ਟਰਾਈ ਸਿਟੀ ਖੇਤਰ ਜਿਵੇਂ ਕਿ ਮੋਹਾਲੀ, ਪੰਚਕੂਲਾ ਅਤੇ ਜ਼ੀਰਕਪੁਰ ਦੇ ਵਿੱਚ ਵਿਕਾਸ ਨੂੰ ਪ੍ਰੇਰਿਤ ਕਰਨਗੇ, ਜਿਸ ਦੇ ਨਾਲ ਇਹ ਖੇਤਰ ਕਾਰੋਬਾਰ ਅਤੇ ਰਿਹਾਇਸ਼ ਦੇ ਲਈ ਇੱਕ ਵਧੀਆ ਥਾਂ ਬਣੇਗਾ। ਚੰਡੀਗੜ੍ਹ ਪ੍ਰਸ਼ਾਸਨ ਦੀ ਇਹ ਯੋਜਨਾ ਸ਼ਹਿਰੀ ਬਦਲਾਅ ਦੇ ਲਈ ਉਹਨਾਂ ਦੀ ਸੋਚ ਦਾ ਸਬੂਤ ਹੈ। ਨਵੇਂ ਘਰਾਂ ਤੇ ਢਾਂਚੇ ਦੀ ਬਣਾਵਟ ਖੇਤਰ ਦੇ ਵਿੱਚ ਨਵੇਂ ਮਾਪਦੰਡ ਬਣਾਏਗੀ। ਜ਼ੀਰਕਪੁਰ ਜਿਹੇ ਨੇੜਲੇ ਸ਼ਹਿਰਾਂ ਦੇ ਲਈ ਇਹ ਵਿਕਾਸ ਚੰਗੀ ਕਨੈਕਟੀਵਿਟੀ ਅਤੇ ਵੱਧ ਮੰਗ ਲਿਆਏਗਾ। ਇਸ ਦੇ ਨਾਲ ਹੀ ਉਮੀਦ ਕੀਤੀ ਜਾ ਰਹੀ ਹੈ ਕਿ ਰਿਹਾਇਸ਼ੀ ਅਤੇ ਵਪਾਰਕ Real Estate ਦੇ ਵਿੱਚ ਦਿਲਚਸਪੀ ਵੀ ਵਧੇਗੀ। ਤਾਂ ਇਹ ਸੀ ਟੌਪ 6 ਪ੍ਰਾਪਰਟੀ ਨਿਊਜ਼। ਤੇ ਹੁਣ ਅਸੀਂ ਗੱਲ ਕਰਾਂਗੇ ਪੰਜਾਬ ਦੇ ਪਹਿਲੇ 42 ਮੰਜ਼ਲਾ ਟਾਵਰ ਦੇ ਬਾਰੇ, ਮਾਰਬਲਾ ਰੋਇਸ ਦੀ। ਮੋਹਾਲੀ ਦੇ ਸੈਕਟਰ 83 ਦੇ ਵਿੱਚ ਮਾਰਬਲਾ ਰੋਇਸ ਲੈ ਕੇ ਆ ਰਿਹਾ ਹੈ ਪੰਜਾਬ ਦੀ ਪਹਿਲੀ 42 ਮੰਜ਼ਲਾ ਇਮਾਰਤ। ਇਹ ਲੈਂਡ ਮਾਰਬਲਾ ਦੇ ਵੱਲੋਂ ਆਕਸ਼ਨ ਦੇ ਵਿੱਚ ਖਰੀਦੀ ਗਈ ਸੀ ਤੇ ਹੁਣ ਇਹ ਗਮਾਡਾ ਅਪਰੂਵਡ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਮਾਰਬਲਾ ਦੇ ਵੱਲੋਂ ਇੱਥੇ 4 BHK ਤੇ 5 BHK flats ਉਸਾਰੇ ਜਾਣਗੇ, ਜੋ ਕਿ ਬਹੁਤ ਹੀ ਖਾਸ ਸੁਵਿਧਾਵਾਂ ਦੇ ਨਾਲ ਲੈਸ ਹੋਣਗੇ। ਅੱਜ ਅਸੀਂ ਪਹੁੰਚੇ ਹਾਂ ਮੋਹਾਲੀ ਦੇ ਸੈਕਟਰ 83 ਏ ਦੇ ਵਿੱਚ IT city ਜਾਂ ਫਿਰ ਕਹਿ ਲਈਏ ਕਿ ਐਰੋ ਸਿਟੀ, ਮਾਰਬਲਾ ਰੋਇਸ। ਉਹ ਪ੍ਰੀ ਲਾਂਚ ਪ੍ਰੋਜੈਕਟ ਤੁਹਾਡੇ ਲਈ ਲੈ ਕੇ ਆ ਰਿਹਾ ਹੈ, ਜਿਸ ਦਾ ਸੁਪਨਾ ਸ਼ਾਇਦ ਤੁਸੀਂ ਆਪਣੇ ਘਰ ਬੈਠੇ ਵੇਖ ਰਹੇ ਹੋ। ਤਾਂ ਮਾਰਬਲਾ ਤੁਹਾਡੇ ਨਾਲ ਪ੍ਰੋਮਿਸ ਕਰ ਰਿਹਾ ਕਿ ਪ੍ਰੋਜੈਕਟ ਤੁਹਾਨੂੰ 2027 ਤੋਂ 2028 ਤੱਕ ਸੌਂਪ ਦੇਵੇਗਾ। ਉਮੀਦ ਉਸ ਪ੍ਰੋਜੈਕਟ ਦੀ ਜਿਸ ਦਾ ਸੁਪਨਾ ਸ਼ਾਇਦ ਵੱਡੀਆਂ ਸਿਟੀਜ਼ ਦੇ ਵਿੱਚ ਰਹਿੰਦੇ ਲੋਕ ਲੈਂਦੇ ਨੇ, ਤੇ ਪੰਜਾਬ ਦੀ ਉਹ ਪਹਿਲੀ ਇਮਾਰਤ ਜੋ ਕਿ 42 ਮੰਜ਼ਿਲਾ ਹੋਵੇਗੀ। ਪੰਜਾਬ ਦੀ ਟਰਾਈ ਸਿਟੀ ਦੀ ਉਹ ਪਹਿਲੀ ਇਮਾਰਤ ਜਿਸ ਨੂੰ ਆਕਸ਼ਨ ਦੇ ਥਰੂ ਇਸ ਲੈਂਡ ਨੂੰ ਖਰੀਦਿਆ ਗਿਆ ਤੇ ਗਮਾਡਾ ਦੇ ਵੱਲੋਂ ਹੁਣ ਇਸ ਨੂੰ ਅਪਰੂਵ ਵੀ ਕਰ ਦਿੱਤਾ ਗਿਆ।
ਮਾਰਬਲਾ ਰੋਇਸ ਦੇ ਵਿੱਚ ਉਹ ਖਾਸ ਸਹੂਲਤਾਂ ਹੋਣਗੀਆਂ ਜੋ ਤੁਹਾਡੇ ਘਰ ਦੇ ਅੰਦਰ ਸੁੱਖ ਸੁਵਿਧਾਵਾਂ ਤੁਹਾਨੂੰ ਪ੍ਰਦਾਨ ਕਰਨਗੀਆਂ, ਜਿਸ ਦਾ ਸੁਪਨਾ ਸ਼ਾਇਦ ਹਰ ਕੋਈ ਆਪਣੀ ਜੀਵਨ ਦੀ ਆਪਣੀ ਕਮਾਈ ਲਗਾ ਕੇ ਵੇਖਦਾ ਹੈ। ਤੇ ਇਸ ਪ੍ਰੋਜੈਕਟ ਦੇ ਵਿੱਚ 2027 ਤੋਂ 28 ਤੱਕ ਤੁਹਾਨੂੰ ਮਿਲੇਗਾ ਤੁਹਾਡੇ ਸੁਪਨਿਆਂ ਦਾ ਘਰ। ਗੱਲ ਕਰ ਰਹੇ ਹਾਂ ਮਾਰਬਲਾ ਰੋਇਸ ਦੀ, ਪੰਜਾਬ ਦੀ ਉਹ ਬਿਲਡਿੰਗ ਜਿਸ ਦੇ ਵਿੱਚ ਹੋਣਗੀਆਂ 42 ਮੰਜ਼ਿਲਾਂ ਤੇ ਉਸ 42 ਮੰਜ਼ਿਲਾਂ ਦੇ ਵਿੱਚ ਹੋਵੇਗਾ ਇੱਕ ਤੁਹਾਡਾ ਸੁਪਨਿਆਂ ਦਾ ਘਰ, ਜਿਸ ਦੇ ਲਈ ਤੁਸੀਂ ਆਪਣੀ ਬਹੁਤ ਸਾਰੀ ਜਮ੍ਹਾਂ ਪੂੰਜੀ ਕੀਤੀ ਹੈ ਤੇ ਉਮੀਦਾਂ ਵੇਖੀਆਂ ਨੇ, ਸੁਪਨਾ ਵੇਖਿਆ ਹੈ। 2027-28 ਦੇ ਵਿੱਚ ਉਹ ਪ੍ਰੋਜੈਕਟ ਮਾਰਬਲਾ ਰੋਇਸ ਪੂਰਾ ਕਰਕੇ ਤੁਹਾਡੇ ਤੱਕ ਲੈ ਕੇ ਜਾਵੇਗਾ। ਤੇ ਉਸੇ ਪ੍ਰੋਜੈਕਟ ਦੇ ਵਿੱਚ ਕਿਹੋ ਜਿਹੇ ਤੁਹਾਡੇ ਡ੍ਰੀਮ ਹਾਊਸ ਹੋਣਗੇ, ਉਸ ਲਈ ਤੁਹਾਨੂੰ ਇੱਕ ਡੈਮੋ ਹਾਊਸ ਵਿਖਾਵਾਂਗੇ ਤੇ ਆਓ ਚੱਲਦੇ ਹਾਂ। ਤਾਂ ਇਹ ਹੈ ਤੁਹਾਡਾ ਉਹ ਆਲੀਸ਼ਾਨ ਫਲੈਟ ਜਿਸ ਨੂੰ ਖਰੀਦਣ ਦੇ ਲਈ ਤੁਸੀਂ ਸੁਪਨਾ ਵੇਖਿਆ ਹੋਵੇਗਾ ਤੇ ਮਾਰਬਲਾ ਕਿਹੋ ਜਿਹੀਆਂ ਫੈਸਿਲਿਟੀਆਂ ਇਸ ਫਲੈਟ ਦੇ ਵਿੱਚ ਲੈ ਕੇ ਆਇਆ, ਤੁਹਾਡੀ ਗੱਲਬਾਤ ਕਰਾਵਾਂਗੇ। ਸਾਡੇ ਨਾਲ ਮੌਜੂਦ ਨੇ ਸੀਨੀਅਰ ਸੇਲਸ ਪਰਸਨ ਹਰਜੋਤ ਵਾਸੀਰ ਜੀ। ਤੁਹਾਡਾ Zee Punjab Haryana Himachal ਬਹੁਤ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਹੋ ਜਿਹੀਆਂ ਖਾਸ ਸੁਵਿਧਾਵਾਂ ਨੇ ਇਸ ਫਲੈਟ ਦੇ ਵਿੱਚ ਜਿਸ ਦੇ ਨਾਲ ਲੋਕਾਂ ਦੀਆਂ ਉਹ ਉਮੀਦਾਂ ਪੂਰੀਆਂ ਹੋਣਗੀਆਂ?
ਜੀ ਬਿਲਕੁਲ, ਇਹ ਜਿਹੜਾ ਅਸੀਂ ਪ੍ਰੋਜੈਕਟ ਅੱਜ ਆਏ ਹਾਂ, ਇਹ 42 floors tallest tower of Tri City ਦੀ ਅਗਰ ਗੱਲ ਕਰੀਏ, ਇਸ ਤੋਂ ਉੱਪਰ ਕੋਈ ਵੀ ਟਾਵਰ ਨਹੀਂ ਹੈ। ਤੁਸੀਂ ਇਹ ਸੋਚੋ ਕਿ 420 ਫੁੱਟ ਉੱਪਰ ਅਸੀਂ ਖੜੇ ਹੋ ਕੇ ਕਿ ਕੁਝ ਵੀ ਚੀਜ਼ ਥੱਲੇ ਦੇਖਾਂਗੇ ਤਾਂ ਸਾਨੂੰ ਕਿੰਨਾ ਵਾਸਟ ਵਿਊ ਆਏਗਾ। ਸੋ ਮਾਰਬਲਾ ਸਾਡਾ ਲਗਜ਼ਰੀ ਕਨਸੈਪਟ ਹੈ। ਹਰ ਇੱਕ ਚੀਜ਼ ਜੋ ਅਸੀਂ ਬਣਾਈ ਹੈ, ਉਹ ਲਗਜ਼ਰੀ ਬਣਾਈ ਹੈ। ਜਿੰਨੇ ਵੱਡੇ ਸਾਡੇ ਫਲੈਟਸ ਹਨ, ਜੋ ਸਾਡੀ ਲੋਕੇਸ਼ਨਸ ਹਨ, ਉਨੀ ਹੀ ਵੱਡੀ ਅਸੀਂ ਅਮੈਨਿਟੀਜ਼ ਵੀ ਨਾਲ ਦੇ ਰਹੇ ਹਾਂ। ਤੁਸੀਂ ਫਲੈਟ ਦਾ ਸਾਈਜ਼ ਦੇਖੋ ਸਾਡਾ, ਇਹ 4390 ਸਕੁਅਰ ਫੀਟ ਦਾ ਸਾਡੇ ਕੋਲ ਫਲੈਟ ਸਾਈਜ਼ ਹੈ। ਮੋਟਾ ਮੋਟਾ ਇੱਕ ਕਨਾਲ ਦਾ ਫਲੈਟ ਸਾਈਜ਼ ਜਿਹੜਾ ਸਾਡੇ ਅਸੀਂ ਦੇਖ ਰਹੇ ਹੋਣੇ। ਇਹਦੇ ਵਿੱਚ ਸਾਡੇ ਕੋਲ ਪੰਜ ਬੈੱਡਰੂਮਸ ਹਨ, ਜਿਹਦੇ ਵਿੱਚ ਸਟੋਰ ਰੂਮ ਅਸੀਂ ਨਾਲ ਦੇ ਰਹੇ ਹਾਂ, ਪੂਜਾ ਰੂਮ ਇਹਦੇ ਨਾਲ ਦੇ ਰਹੇ ਹਾਂ, ਪਾਊਡਰ ਰੂਮ ਅਸੀਂ ਨਾਲ ਦੇ ਰਹੇ ਹਾਂ। ਸੋ ਯੂਜੂਅਲੀ ਅੱਜ ਤੋਂ ਪਹਿਲੇ 10 ਸਾਲ ਪਹਿਲੇ ਕਿਧਰੇ ਅਸੀਂ ਫਲੈਟ ਦੇਖਣ ਜਾਂਦੇ ਸੀ, ਲੋਕ ਸੇਫਟੀ ਦੀ ਗੱਲ ਨਹੀਂ ਕਰਦੇ ਸੀ। ਅੱਜ ਅਸੀਂ ਇੱਥੇ 5 ਟੀਅਰ ਸਿਕਿਉਰਿਟੀ ਇੱਥੇ ਦੇ ਰਹੇ ਹਾਂ, ਰਾਈਟ, ਜੋ ਹੋਰ ਕੋਈ ਵੀ ਬਿਲਡਰ ਇੱਥੇ ਨਹੀਂ ਦੇ ਰਿਹਾ। ਇਹੀ ਚੀਜ਼ਾਂ ਸਾਨੂੰ ਸਭ ਤੋਂ ਉੱਪਰ ਅੱਜ ਦੀ ਡੇਟ ਵਿੱਚ ਲੈ ਕੇ ਜਾਂਦੀਆਂ ਹਨ। This is what creates the brand. ਅੱਜ ਅਸੀਂ ਬ੍ਰਾਂਡ ਹਾਂ, ਇਨ੍ਹੀਂ ਸਭ ਚੀਜ਼ਾਂ ਕਰਕੇ ਬ੍ਰਾਂਡ ਹਾਂ। ਕੋਈ ਪਾਰਕਿੰਗ ਬਾਰੇ ਨਹੀਂ ਪੁੱਛਦਾ ਸੀ ਅੱਜ ਤੋਂ ਪਹਿਲੇ, ਕੁਝ ਸਾਲ ਪਹਿਲੇ। ਅੱਜ ਅਸੀਂ ਦੋ ਦੋ ਗੱਡੀਆਂ ਦੀ ਪਾਰਕਿੰਗ ਨਾਲ ਦੇ ਰਹੇ ਹਾਂ, ਡਬਲ ਬੇਸਮੈਂਟ ਪਾਰਕਿੰਗ ਨਾਲ ਦੇ ਰਹੇ ਹਾਂ। ਗ੍ਰੀਨ ਏਰੀਆ ਅਸੀਂ ਬਹੁਤ ਜ਼ਿਆਦਾ ਦੇ ਰਹੇ ਹਾਂ। ਅਸੀਂ ਜਿੰਨਾ ਸਾਡੇ ਫਲੈਟ ਦੇ ਸਾਈਜ਼ਸ ਹਨ, ਉਸ ਤੋਂ ਕੁਝ ਗੁਣਾ ਜ਼ਿਆਦਾ ਅਸੀਂ ਜਿਹੜੀ ਗ੍ਰੀਨਰੀ ਦੇ ਰਹੇ ਹਾਂ। ਸਾਡੀ 90% ਦੀ ਗ੍ਰੀਨਰੀ ਹੈ। ਕੋਈ ਵੀ ਬਿਲਡਰ 90% ਗ੍ਰੀਨਰੀ ਨਹੀਂ ਕਰਦਾ। ਉਹ ਸੋਚਦਾ ਕਿ ਮੈਂ ਮੈਕਸਿਮਮ ਟੂ ਮੈਕਸਿਮਮ ਕਵਰ ਕਰਾਂ, ਮੈਂ ਪੈਸੇ ਕਮਾਵਾਂ, ਬਟ ਅਸੀਂ ਉਹਦੇ ਨਾਲ ਗ੍ਰੀਨਰੀ ਵੀ ਤੁਹਾਨੂੰ ਨਾਲ ਹੀ ਦਿੰਦੇ ਹਾਂ।
ਕੋਈ ਵੀ ਫੀਮੇਲ ਇੱਕ ਘਰ ਲੈਂਦੀ ਹੈ, ਸਭ ਤੋਂ ਪਹਿਲਾਂ ਉਹ ਵੇਖਦੀ ਹੈ ਕਿ ਮੈਨੂੰ ਕਿਚਨ ਦੇ ਵਿੱਚ ਕਿਹੋ ਜਿਹੀਆਂ ਫੈਸਿਲਿਟੀਆਂ ਮਿਲਣਗੀਆਂ, ਕਿਉਂਕਿ ਬੈੱਡਰੂਮ ਤੋਂ ਬਾਅਦ ਉਹਨਾਂ ਦਾ ਸੁਪਨਾ ਹੁੰਦਾ ਹੈ ਕਿ ਮੇਰੀ ਕਿਚਨ ਬਹੁਤ ਘੈਂਟ ਜਿਹੀ ਹੋਵੇ। ਤਾਂ ਕਿਚਨ ਦੇ ਵਿੱਚ ਕੀ ਖਾਸ ਸੁਵਿਧਾਵਾਂ ਨੇ?
ਅਸੀਂ ਬਿਲਕੁਲ ਜਿਹੜਾ ਤੁਸੀਂ ਨਾਮ ਲਿਆ, ਅਸੀਂ ਬਿਲਕੁਲ ਘੈਂਟ ਕਿਚਨ ਬਣਾ ਕੇ ਦੇ ਰਹੇ ਹਾਂ। ਬੇਸਿਕਲੀ ਇਹ ਅਮਰੀਕਨ ਕਿਚਨ ਡਿਜ਼ਾਈਨ ਅਸੀਂ ਦੇ ਰਹੇ ਹਾਂ, ਜਿਹਦੇ ਵਿੱਚ ਵੈਟ ਕਿਚਨ ਔਰ ਡਰਾਈ ਕਿਚਨ ਦਾ ਅਲੱਗ ਕਨਸੈਪਟ ਹੈ। ਇਹਦੇ ਵਿੱਚ ਯੂਜੂਅਲੀ ਕੀ ਹੁੰਦਾ, ਅਸੀਂ ਤੁਹਾਨੂੰ ਕੋਈ ਵੀ ਬਿਲਡਰ ਤੁਹਾਨੂੰ ਕਿਚਨ ਦੇਗਾ, ਉਸ ਕਿਚਨ ਦੇ ਵਿੱਚ ਯੂਜੂਅਲੀ ਹੌਬ ਲਗਾ ਦੇਗਾ, ਚਿਮਨੀ ਲਗਾ ਦੇਗੀ। ਤੁਸੀਂ ਜਿਸ ਤਰ੍ਹਾਂ ਇਹ ਕਿਚਨ ਦੇਖ ਰਹੇ ਹੋ, ਐਗਜ਼ੈਕਟਲੀ ਇਸ ਤਰ੍ਹਾਂ ਦੀ ਕਿਚਨ ਤੁਹਾਨੂੰ ਮਿਲੇਗੀ। ਇਹਦੇ ਵਿੱਚ ਡਬਲ ਡੋਰ ਫ੍ਰਿਜ ਅਸੀਂ ਤੁਹਾਨੂੰ ਲਗਾ ਕੇ ਦੇ ਰਹੇ ਹਾਂ, 600 ਲੀਟਰ ਦਾ ਫ੍ਰਿਜ ਰਹੇਗਾ। ਇਸ ਦੇ ਨਾਲ ਇਨਬਿਲਟ OTG microwave ਤੁਹਾਨੂੰ ਲਗਾ ਕੇ ਦੇ ਰਹੇ ਹਾਂ, so this makes it luxury, right? ਇਸ ਦੇ ਬਾਅਦ ਅਸੀਂ ਤੁਹਾਨੂੰ ਚਿਮਨੀ ਹੌਬ ਲਗਾ ਕੇ ਦੇ ਰਹੇ ਹਾਂ, ਉਹ ਵੀ ਦੋ ਚਿਮਨੀਜ਼ ਐਂਡ ਦੋ ਹੌਬਸ ਹਨ। ਕਿਸੇ ਨੇ ਵੈਜ ਨਾਨ ਵੈਜ ਅਲੱਗ-ਅਲੱਗ ਬਣਾਉਣਾ ਹੈ, ਕਿਸੇ ਨੇ ਸਰਵੈਂਟ ਨੂੰ ਆਪਣੀ ਅਲੱਗ ਕਿਚਨ ਦੇਣਾ ਹੈ, ਉਹ ਵੀ ਅਸੀਂ ਆਪਸ਼ਨ ਇਹਦੇ ਵਿੱਚ ਰੱਖਦੇ ਹਾਂ। ਜਿਸ ਤਰ੍ਹਾਂ ਮੋਡੂਲਰ ਪੂਰੀ ਕਿਚਨ ਦੇਖ ਰਹੇ ਹੋ, ਐਗਜ਼ੈਕਟਲੀ ਇਸ ਤਰ੍ਹਾਂ ਹੀ ਤੁਹਾਨੂੰ ਕਿਚਨ ਪੂਰੀ ਮਿਲੇਗੀ। Dish washer, geyser, washing machine, cloth dryer ਵੀ ਤੁਹਾਨੂੰ ਇਹਦੇ ਵਿੱਚ ਅਸੀਂ ਲਗਾ ਕੇ ਦੇ ਰਹੇ ਹਾਂ।
ਤਾਂ ਬਿਲਕੁਲ ਕਿਚਨ ਦੇ ਨਾਲ ਤੁਸੀਂ ਬਹੁਤ ਹੀ ਖਾਸ ਧਿਆਨ ਰੱਖਿਆ। ਇੱਕ ਡਾਈਨਿੰਗ ਏਰੀਆ ਮਾਰਬਲਾ ਜੋ ਕਿ ਆਪਣੇ ਗ੍ਰਾਹਕਾਂ ਨੂੰ ਦੇਵੇਗਾ, ਬਹੁਤ ਹੀ ਲਗਜ਼ੂਰੀਅਸ ਇਹ ਡਾਈਨਿੰਗ ਏਰੀਆ ਹੋਵੇਗਾ। ਹਾਲਾਂਕਿ ਇਹਦੇ ਨਾਲ ਇੱਕ ਲੌਬੀ ਵੀ ਹੈ।
ਬਿਲਕੁਲ, ਦੇਖੋ, ਯੂਜੂਅਲੀ ਕੀ ਹੁੰਦਾ ਹੈ, ਅਸੀਂ ਜਿਹੜੇ ਵੀ ਕਿਸੇ ਵੀ ਅਗਰ ਫਲੈਟ ਦੇ ਅੰਦਰ ਯੂਜੂਅਲੀ ਗੱਲ ਕਰੀਏ ਤਾਂ ਇੱਕ ਡਰਾਇੰਗ ਤੇ ਡਾਈਨਿੰਗ ਕਾਮਨ ਹੁੰਦਾ, ਰਾਈਟ? ਬਟ ਇਸ ਦੇ ਵਿੱਚ ਅਸੀਂ ਡਰਾਇੰਗ ਏਰੀਆ ਬਿਲਕੁਲ ਡਿਫਰੈਂਟ ਕਰਤਾ। ਤੁਹਾਡੇ ਗੈਸਟ ਆ ਰਹੇ ਨੇ, ਉਹ ਉੱਥੇ ਬੈਠ ਰਹੇ ਨੇ। ਤੁਸੀਂ ਆਪਣਾ ਫੈਮਿਲੀ ਟਾਈਮ ਇੰਜੋਏ ਕਰਨਾ ਸੀ, ਫੈਮਿਲੀ ਲਾਊਂਜ ਅਲੱਗ ਬਣਾ ਲਿਆ। ਅਸੀਂ ਤੁਹਾਨੂੰ ਬ੍ਰੇਕਫਾਸਟ ਲਾਊਂਜ ਵੀ ਅਲੱਗ ਤੋਂ ਦੇ ਦਿੱਤਾ ਕਿਚਨ ਦੇ ਬਿਲਕੁਲ ਨਾਲ। ਅਗਰ ਦੋ ਉੱਥੇ ਸੀਟਸ ਲਗਾ ਲਈ ਅਸੀਂ ਤੇ ਬ੍ਰੇਕਫਾਸਟ ਵੀ ਇੱਥੇ ਇੰਜੋਏ ਕਰ ਸਕਦੇ ਹਾਂ। ਇਸ ਦੇ ਨਾਲ ਹੀ ਈਜ਼ੀ ਐਕਸੈਸਿਬਿਲਿਟੀ ਕਰਕੇ ਅਸੀਂ ਬਿਲਕੁਲ ਕਿਚਨ ਦੇ ਨਾਲ ਅਸੀਂ ਡਾਈਨਿੰਗ ਟੇਬਲ ਵੀ ਤੁਹਾਨੂੰ ਲਗਾ ਦਿੱਤਾ।
ਤੇ ਇਹ ਵਾਲਾ ਹੈ ਮਾਸਟਰ ਬੈੱਡਰੂਮ।
ਇਹ ਸਭ ਤੋਂ ਵੱਡਾ ਬੈੱਡਰੂਮ ਆ ਜਾਏਗਾ, ਮਾਸਟਰ ਬੈੱਡਰੂਮ, 18 ਬਾਈ 13 ਦਾ ਸਾਈਜ਼। ਇਹ ਪੂਰਾ ਫਲੈਟ ਦੀ ਅਗਰ ਅਸੀਂ ਗੱਲ ਕਰੀਏ, ਮੋਟਾ ਮੋਟਾ ਇੱਕ ਕਨਾਲ ਦਾ ਫਲੈਟ ਹੈ ਇਹ ਵਾਲਾ ਸਾਡੇ ਕੋਲ, ਜਿਸ ਦੇ ਵਿੱਚ ਅਗਰ ਅਸੀਂ ਇੱਕ ਦੀਵਾਰ ਤੋਂ ਲਾਸਟ ਦੀਵਾਰ ਦੀ ਗੱਲ ਕਰੀਏ ਤੇ 75 ਫੀਟ ਦਾ ਇੱਕ ਡਿਸਟੈਂਸ ਆਂਦਾ, ਜੋ ਯੂਜੂਅਲੀ ਕਿਸੇ ਵੀ ਫਲੈਟ ਦੇ ਅੰਦਰ ਨਹੀਂ ਮਿਲਦਾ ਸਾਨੂੰ।
ਡਰਾਇੰਗ ਏਰੀਆ, ਡਰਾਇੰਗ ਰੂਮ ਜਿਹਨੂੰ ਅਸੀਂ ਕਹਿ ਦਿੰਦੇ ਆ, ਅਕਸਰ ਹੀ ਸਾਡੇ ਘਰ ਦੀ ਸਭ ਤੋਂ ਪਹਿਲੀ ਐਂਟਰੀ ਦੇ ਵਿੱਚ ਸਭ ਦੀ ਨਜ਼ਰ ਇਸ ਤੇ ਜਾਂਦੀ ਤੇ ਜ਼ਰੂਰੀ ਵੀ ਬਣ ਜਾਂਦਾ ਕਿ ਇਹ ਏਰੀਆ ਬਹੁਤ ਖਾਸ ਹੋਣਾ ਚਾਹੀਦਾ।
ਬਿਲਕੁਲ, ਤੁਸੀਂ ਏਰੀਆ ਦੇਖੋ ਇੰਨਾ ਵੱਡਾ, this is huge drawing area. ਇਸ ਤੋਂ ਵੱਡਾ ਡਰਾਇੰਗ ਏਰੀਆ ਤੁਹਾਨੂੰ ਕਿਧਰੇ ਵੀ ਨਹੀਂ ਮਿਲੇਗਾ।
ਚਾਹੇ ਇਹਨੂੰ ਅਸੀਂ ਕਿਡਸ ਰੂਮ ਕਹਿ ਲਈਏ, ਚਾਹੇ ਅਸੀਂ ਇਹਨੂੰ ਸਰਵੈਂਟ ਰੂਮ ਕਹਿ ਲਈਏ, ਇਹਦੇ ਵਿੱਚ ਵੀ ਕਾਫੀ ਸਪੇਸ ਹੈ, ਕਾਫੀ ਜੋ ਖੁੱਲਾ ਡੁੱਲਾ ਇਸ ਨੂੰ ਵੀ ਬਣਾਇਆ ਗਿਆ।
ਚੀਜ਼ ਹੋਰ ਵੀ ਐਡ ਕਰ ਸਕਦੇ ਹਾਂ, ਕਿਸੇ ਨੇ ਅਗਰ ਇਸ ਨੂੰ ਐਜ਼ ਅ ਆਫਿਸ ਯੂਜ਼ ਕਰਨਾ ਹੈ ਤੇ ਅਸੀਂ ਬਾਹਰ ਤੋਂ ਐਂਟਰੈਂਸ ਤੁਹਾਨੂੰ ਦਿੱਤੀ ਹੈ, ਸੋ ਤੁਹਾਡੇ ਕਲਾਇੰਟਸ ਬਾਹਰ ਤੋਂ ਆ ਸਕਦੇ ਨੇ। ਤੁਹਾਡੇ ਲਈ ਅੰਦਰ ਤੋਂ ਐਕਸੈਸ ਹੈ, ਤੁਸੀਂ ਅੰਦਰ ਤੋਂ ਐਕਸੈਸ ਕਰ ਸਕਦੇ ਹੋ, ਤੁਹਾਡੇ ਕਲਾਇੰਟਸ ਬਾਹਰ ਤੋਂ ਆ ਸਕਦੇ ਨੇ, ਤੇ ਤੁਸੀਂ ਇਸ ਨੂੰ ਐਜ਼ ਅ ਆਫਿਸ ਵੀ ਯੂਜ਼ ਕਰ ਸਕਦੇ ਹੋ ਅਗਰ ਸਰਵੈਂਟ ਰੂਮ ਜਾਂ ਕਿਡਸ ਰੂਮ ਜਾਂ ਸਟੱਡੀ ਰੂਮ ਨਹੀਂ ਯੂਜ਼ ਕਰਨਾ। ਇਹਦੇ ਨਾਲ ਵੀ ਅਟੈਚ ਵਾਸ਼ਰੂਮ।
ਤਾਂ ਬਿਲਕੁਲ ਇਹ ਬਹੁਤ ਖਾਸ ਸੁਵਿਧਾਵਾਂ ਨੇ ਜੋ ਕਿ ਇਸ ਫਲੈਟ ਦੇ ਵਿੱਚ ਉਹਨਾਂ ਗ੍ਰਾਹਕਾਂ ਨੂੰ ਮਿਲਣਗੀਆਂ ਜਿਨ੍ਹਾਂ ਦੇ ਵੱਲੋਂ ਆਪਣੀ ਪੂਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਲਗਾਈ ਜਾਣੀ ਹੈ, ਕਿਉਂਕਿ ਇੱਕ ਘਰ ਖਰੀਦਣ ਦੇ ਲਈ ਅਸੀਂ ਬਹੁਤ ਖਾਸ ਚੀਜ਼ਾਂ ਦਾ ਧਿਆਨ ਰੱਖਦੇ ਹਾਂ, ਕਿਉਂਕਿ ਕਈ ਵਾਰੀ ਸਾਡੇ ਤੋਂ ਗਲਤੀਆਂ ਹੋ ਜਾਂਦੀਆਂ ਨੇ। ਉਹ ਗਲਤੀਆਂ ਉਦੋਂ ਪਤਾ ਲੱਗਦੀਆਂ ਨੇ ਜਦੋਂ ਅਸੀਂ ਆਪਣਾ ਘਰ ਖਰੀਦ ਕੇ ਉਸ ਘਰ ਦੇ ਵਿੱਚ ਰਹਿਣ ਲੱਗ ਜਾਂਦੇ ਹਾਂ। ਤੇ ਇਹ ਬਹੁਤ ਹੀ ਵਧੀਆ ਜੋ ਡਾਈਨਿੰਗ ਏਰੀਆ ਹੈ ਕਿਚਨ ਦੇ ਨਾਲ ਹੈ। ਹਾਲਾਂਕਿ ਹਰਜੋਤ ਜੀ ਨੇ ਇੱਕ ਇੱਕ ਚੀਜ਼ ਸਾਡੇ ਜੋ ਕਲਾਇੰਟਸ ਹੈ, ਜੋ ਸਾਡੇ ਇਸ ਖਾਸ ਸ਼ੋਅ ਨੂੰ ਵੇਖ ਰਹੇ ਆ, ਉਹਨਾਂ ਨੂੰ ਵਿਸਥਾਰ ਦੇ ਨਾਲ ਸਮਝਾਈਏ ਤੇ ਇਸ ਖਾਸ ਪ੍ਰੋਜੈਕਟ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਮਾਰਬੇਲਾ ਦੇ ਵੱਲੋਂ ਆਪਣੇ ਕਲਾਇੰਟਸ ਦੇ ਲਈ ਲੈ ਕੇ ਆਈਆਂ ਜਾ ਰਹੀਆਂ ਨੇ, ਕਿਉਂਕਿ 2027-28 ਦਾ ਵਾਅਦਾ ਮਾਰਬੇਲਾ ਦੇ ਵੱਲੋਂ ਕੀਤਾ ਗਿਆ ਹੈ ਤੇ ਉਹ ਵਾਅਦੇ ਨੂੰ ਪੂਰਾ ਕਰਨਾ ਵੀ ਇਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਹਾਲਾਂਕਿ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਇਸ ਫਲੈਟ ਦੇ ਵਿੱਚ ਉਹ ਦੇਣਗੇ, ਕਿਹੜੀਆਂ ਚੀਜ਼ਾਂ ਨਹੀਂ ਦੇਣਗੇ, ਤੇ ਜ਼ਰੂਰੀ ਹੋ ਜਾਂਦਾ ਹੈ ਕਿ ਅਜਿਹੇ ਖਾਸ ਪ੍ਰੋਜੈਕਟਸ ਅਸੀਂ Zee Punjab Haryana Himachal ਦੇ ਮਾਧਿਅਮ ਦੇ ਰਾਹੀਂ ਤੁਹਾਡੇ ਤੱਕ ਪਹੁੰਚਾਈਏ, ਕਿਉਂਕਿ ਤੁਸੀਂ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਇੱਕ ਘਰ ਤੇ ਲਗਾਉਣੀ ਹੁੰਦੀ ਹੈ। ਤੇ ਮਾਰਬੇਲਾ ਦੇ ਵੱਲੋਂ ਆਪਣੇ ਗ੍ਰਾਹਕਾਂ ਦੇ ਲਈ ਕਿਹੜੀਆਂ ਖਾਸ ਸੁਵਿਧਾਵਾਂ ਦਾ ਧਿਆਨ ਰੱਖਿਆ ਗਿਆ ਹੈ, ਇਸ ਲਈ ਗੱਲਬਾਤ ਕੀਤੀ ਸਾਡੇ ਸਹਿਯੋਗੀ ਮਨੋਜ ਜੋਸ਼ੀ ਨੇ ਮਾਰਬੇਲਾ ਦੇ ਡਾਇਰੈਕਟਰ ਦੇ ਨਾਲ।
ਮੋਹਾਲੀ ਸ਼ਹਿਰ ਦੀ ਗੱਲ ਕਰੀਏ ਜਾਂ ਅਸੀਂ ਗੱਲ ਕਰੀਏ ਗੇਟਵੇ ਆਫ ਪੰਜਾਬ ਮੋਹਾਲੀ, ਜਿਹੜਾ ਕਿ ਆਉਣ ਵਾਲੇ ਫਿਊਚਰ ਸਿਟੀ ਦੇ ਤੌਰ ਤੇ ਜਿਹੜਾ ਹੈਗਾ ਵਿਕਸਿਤ ਕੀਤਾ ਜਾ ਰਿਹਾ ਹੈਗਾ। ਬਹੁਤ ਲੋਕ ਨੇ ਬਹੁਤ ਮਿਹਨਤ ਕਰ ਰਹੇ ਨੇ। ਸਰਕਾਰ ਜਿਹੜੀ ਹੈਗੀ ਹੈ ਬਾਹਰ ਤੋਂ ਬਿਲਡਰ ਜਿਹੜੇ ਨੇ ਉਹਨਾਂ ਨੂੰ ਇੱਥੇ ਲਿਆਉਣ ਵਾਸਤੇ ਪ੍ਰਯਾਸ ਕਰ ਰਹੇ ਕਿ ਬਾਹਰ ਦੇ ਜਿਹੜੇ ਬਿਲਡਰਸ ਨੇ ਉਹ ਪੰਜਾਬ ਆਉਣ। ਪਰ ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਹੈਗਾ, ਕਿਸ ਤਰ੍ਹਾਂ ਦੀਆਂ ਜਿਹੜੀਆਂ ਫਿਊਚਰ ਦੀ ਬਿਲਡਿੰਗਸ ਹੈ ਆਪਾਂ ਕਹੀਏ ਜਿਹੜੇ ਉਹ ਕਿਸ ਤਰ੍ਹਾਂ ਦੀਆਂ ਬਿਲਡਿੰਗਾਂ ਬਣੀਆਂ ਨੇ ਔਰ ਸਰਕਾਰ ਦੀ ਕਿਸ ਤਰ੍ਹਾਂ ਮਦਦ ਹੈਗੀ ਹੈ, ਇਸ ਲਈ ਅਸੀਂ ਗੱਲ ਕਰਾਂਗੇ। ਅੱਜ ਸਾਡੇ ਨਾਲ ਮਾਲਬਰਾ ਗਰੁੱਪ ਦੇ ਰਾਜੇਸ਼ ਵਾਲੀਆ ਜੀ ਨੇ, ਜਿਹੜੇ ਡਾਇਰੈਕਟਰ ਨੇ। ਵਾਲੀਆ ਸਾਹਿਬ, ਕਿਸ ਤਰ੍ਹਾਂ ਤੁਸੀਂ ਪ੍ਰੋਜੈਕਟ ਲੈ ਕੇ ਆ ਰਹੇ ਹੈਗੇ ਆ ਮੋਹਾਲੀ 'ਚ, ਕਹਿੰਦੇ ਫਿਊਚਰ ਸਿਟੀ ਬਣਨ ਜਾ ਰਿਹਾ ਹੈਗਾ ਤੇ ਉਸ ਦੀ ਕਿਸ ਤਰ੍ਹਾਂ ਦੀ ਤਿਆਰੀ ਹੈ? ਤੁਸੀਂ ਤੁਹਾਡਾ ਜਿਹੜਾ ਨਵਾਂ ਪ੍ਰੋਜੈਕਟ ਹੈ ਉਹਦੇ ਵਿੱਚ ਕੀ ਖਾਸੀਅਤ ਰਹੇਗੀ?
ਜੋਸ਼ੀ ਜੀ, ਜਿਹੜਾ ਸਾਡਾ ਨਵਾਂ ਪ੍ਰੋਜੈਕਟ ਆ, ਉਹ ਜਿਹੜਾ ਲੇਟੈਸਟ ਅਸੀਂ ਬਣਾ ਰਹੇ ਹਾਂ ਹੈਗਾ ਮਾਰਬੇਲਾ ਰੋਇਸ ਦੇ ਨਾਮ ਤੇ। ਉਹ ਬਿਲਕੁਲ IT city ਦੇ ਵਿੱਚ ਅਸੀਂ ਗਮਾਡਾ ਕੋਲੋਂ ਲੈਂਡ ਲਈ ਸੀ ਤੇ ਉਹ ਰਫਲੀ 8 ਏਕੜ ਲੈਂਡ ਦੇ ਵਿੱਚ ਪ੍ਰੋਜੈਕਟ ਬਣ ਰਿਹਾ। ਇਨਫੋਸਿਸ ਦੇ ਨਾਲ ਸਾਡੀ ਕਾਮਨ ਵਾਲ ਹੈ। ਬੜਾ ਵਧੀਆ ਏਰੀਆ ਉਹ ਡਿਵੈਲਪ ਹੋ ਰਿਹਾ ਹੈਗਾ ਤੇ ਅਸੀਂ ਉੱਥੇ ਹਾਈਐਸਟ ਆਫ the reason ਅਸੀਂ 42 ਸਟੋਰੀ ਟਾਵਰ ਉੱਥੇ ਬਣਾ ਰਹੇ ਹਾਂ ਤੇ ਸਾਡੀ ਕੰਸਟਰਕਸ਼ਨ ਸ਼ੁਰੂ ਹੈ। ਦੋ ਬਲਾਕ ਦੀ ਕੰਸਟਰਕਸ਼ਨ ਅਸੀਂ ਸ਼ੁਰੂ ਕਰਤੀ ਹੈ ਤੇ ਵਿਦਇਨ ਰਿਕਾਰਡ ਟਾਈਮ ਅਸੀਂ ਉਹ ਪ੍ਰੋਜੈਕਟ ਕੰਪਲੀਟ ਕਰ ਦਾਂਗੇ। ਵਿੱਚ ਉਹਦੇ 'ਚ 5 ਸਟਾਰ ਅਮੈਨਿਟੀਜ਼ ਹੈਗੀਆਂ ਨੇ, ਉਹਦੀ ਲੈਂਡਸਕੇਪ, ਉਹਦੀ ਡਿਜ਼ਾਈਨਿੰਗ ਸਾਰੀ ਮੇਵਨ ਕੰਸਟਰਕਸ਼ਨ ਦੇ ਨਾਲ ਉਹ ਸ਼ੁਰੂ ਹੋ ਰਿਹਾ ਹੈਗਾ ਐਂਡ ਉਹ 'ਚ ਲਗਜ਼ਰੀ ਹੋਏਗੀ। ਉਹਦਾ ਕਲੱਬ ਹਾਊਸ ਬੜਾ ਵੱਡਾ ਕਲੱਬ ਹਾਊਸ ਹੈਗਾ ਐਂਡ ਸੋ ਲੋਕਾਂ ਦੀ ਹੁਣ ਡਿਮਾਂਡ ਆ ਗਈ ਆ ਲਗਜ਼ਰੀ ਨੂੰ ਲੈ ਕੇ। ਲੋਕਾਂ ਨੂੰ ਪਿਛਲੇ 7-8 ਸਾਲਾਂ ਤੋਂ, ਜਦੋਂ ਤੋਂ ਗਮਾਡਾ ਨੇ ਆਕਸ਼ਨਾਂ ਸ਼ੁਰੂ ਕੀਤੀਆਂ ਨੇ, ਤੇ ਲੋਕਾਂ ਨੂੰ ਲਗਜ਼ਰੀ ਲਿਆਉਣ ਵਾਲੇ ਬਿਲਡਰਸ ਇੱਥੇ, ਜਿਨ੍ਹਾਂ ਚੋਂ ਅਸੀਂ ਵੀ ਇੱਕ ਹੈਗੇ ਆ ਜਿਨ੍ਹਾਂ ਨੇ ਸ਼ੁਰੂ ਕੀਤੀ ਲਗਜ਼ਰੀ। ਸੋ ਹੁਣ ਲੋਕ ਲਗਜ਼ਰੀ ਨੂੰ, ਪਹਿਲਾਂ ਬੰਬੇ, ਬੰਗਲੌਰ ਇਹਨਾਂ ਇਹਨਾਂ ਜਗ੍ਹਾ ਤੇ ਮਲਟੀ ਸਟੋਰੀ ਅਪਾਰਟਮੈਂਟਸ ਹੁੰਦੇ ਸੀ। ਇੱਥੇ ਕਲਚਰ ਥੋੜ੍ਹਾ ਘੱਟ ਸੀ ਕਿਉਂਕਿ ਇਹੋ ਜਿਹੇ ਪ੍ਰੋਜੈਕਟ ਨਹੀਂ ਬਣਦੇ ਸੀ, ਬਟ ਹੁਣ ਇਹ ਉੱਥੇ ਬਣ ਰਹੇ ਨੇ ਤੇ ਲੋਕ ਬੜਾ ਲਾਈਕ ਕਰ ਰਹੇ ਨੇ। ਲੋਕ ਬਾਹਰੋਂ ਵੀ ਆ ਰਹੇ ਨੇ ਇੱਥੇ ਪ੍ਰੋਜੈਕਟਸ ਨੂੰ ਵਿੱਚ ਰਹਿਣ ਲਈ। ਲਿਵਿੰਗ ਦਾ ਸਟੈਂਡਰਡ, ਸਿਕਿਉਰਿਟੀ, ਮੋਹਾਲੀ ਡਿਵੈਲਪ ਵੀ ਬੜੇ ਵਧੀਆ ਤਰੀਕੇ ਨਾਲ ਹੋ ਰਿਹਾ। ਏਅਰਪੋਰਟ ਨੇੜੇ ਹੈਗਾ ਸਾਡੇ ਪ੍ਰੋਜੈਕਟ ਤੋਂ, ਮਾਰਬੇਲਾ ਗ੍ਰੈਂਡ ਤੋਂ ਬੜਾ ਨੇੜੇ ਆ, 5-7 ਮਿੰਟ ਦਾ ਉੱਥੇ ਰਸਤਾ ਹੈਗਾ।
ਮਾਲਸ, ਸ਼ਾਪਿੰਗ ਮਾਲ ਆ ਰਹੇ ਨੇ ਤੇ ਮੋਹਾਲੀ ਇੱਕ ਬੜੀ ਵਧੀਆ ਤਰੀਕੇ ਨਾਲ ਇੱਕ ਮਲਟੀ ਸਿਟੀ ਇਹ ਡਿਵੈਲਪ ਹੋ ਰਿਹਾ। ਤੇ ਸੋ ਮੈਂ ਉਮੀਦ ਕਰਦਾ ਹੋਰ ਅੱਗੇ ਵੀ ਹੋਰ ਵਧੀਆ ਤੋਂ ਵਧੀਆ ਅਸੀਂ ਨਵੇਂ ਹੋਰ ਪ੍ਰੋਜੈਕਟ ਵੀ ਜਿਹੜੇ ਕੋਈ ਆਉਣਗੇ ਤਾਂ ਉਹਨਾਂ 'ਚ ਅਸੀਂ ਹੋਰ ਕੁਝ ਨਵਾਂ ਅਚੀਵਮੈਂਟ ਉੱਥੇ ਪ੍ਰਾਪਤ ਕਰਾਂਗੇ।
ਕੋਈ ਵੀ ਸ਼ਖਸ ਜਦੋਂ ਘਰ ਖਰੀਦਦਾ ਹੈ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਘਰ ਨੂੰ ਅੰਦਰੋਂ ਕਿਵੇਂ ਖੂਬਸੂਰਤ ਬਣਾਇਆ ਜਾਵੇ, ਇਹ ਗੱਲਾਂ ਸਾਡੇ ਜ਼ਿਹਨ ਦੇ ਵਿੱਚ ਸਭ ਤੋਂ ਪਹਿਲਾਂ ਆਉਂਦੀਆਂ ਨੇ। ਤੇ ਇੱਥੇ ਹੁਣ ਸੁਪਨਿਆਂ ਦਾ ਮਹਿਲ ਸਜਾਉਣ ਦੇ ਲਈ ਸਾਡੇ ਕੰਮ ਆਉਂਦੇ ਨੇ ਸਾਡੇ ਇੰਟੀਰੀਅਰ ਡਿਜ਼ਾਈਨਰਸ। ਤੇ ਆਓ ਜਾਣਦੇ ਹਾਂ ਫਿਰ ਆਪਣੇ ਘਰ ਨੂੰ, ਆਪਣੇ ਆਲੀਸ਼ਾਨ ਬੰਗਲੇ ਨੂੰ ਕਿਵੇਂ ਸਜਾਈਏ।
ਸਾਡੇ ਨਾਲ ਨੇ ਪਰਮਿੰਦਰ ਸਿੰਘ ਚਾਵਲਾ ਜੀ ਨੇ, ਜਿਹੜੇ ਕਿ ਰਾਸ਼ਟਰਪਤੀ ਅਵਾਰਡ ਵਿਜੇਤਾ ਨੇ ਆਰਕੀਟੈਕਟ ਦੇ ਵਿੱਚ, ਤੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਦੇ ਦੌਰ ਵਿੱਚ ਕਿਸ ਤਰ੍ਹਾਂ ਦੇ ਮਕਾਨ ਨੇ ਤੇ ਇੰਟੀਰੀਅਰ ਡਿਜ਼ਾਈਨ ਕਿੱਦਾਂ ਕੀਤਾ ਜਾ ਸਕਦਾ। ਚਾਵਲਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you.
ਤੇ ਮੇਰਾ ਪਹਿਲਾ ਸਵਾਲ ਇਹੀ ਹੈ ਵੀ ਜਦੋਂ ਅੱਜ ਦੇ ਦੌਰ ਤੇ ਗੱਲ ਕਰੀਏ ਕਿ ਕੋਈ ਟਾਈਮ ਸੀਗਾ ਇੰਟੀਰੀਅਰ ਡਿਜ਼ਾਈਨਰ ਕੋਈ ਸਮਝਦਾ ਨਹੀਂ ਸੀ ਕੌਣ ਹੈਗਾ, ਪਰ ਅੱਜ ਦਾ ਦੌਰ ਜਿਹੜਾ ਮਕਾਨ ਹੈ ਜਾਂ ਕਿਸੇ ਦਾ ਕਮਰਸ਼ੀਅਲ ਸਾਈਟ ਹੈਗੀ ਹੈ, ਉਹ ਇੰਟੀਰੀਅਰ ਡਿਜ਼ਾਈਨ ਤੋਂ ਬਿਨਾਂ ਪੂਰੀ ਨਹੀਂ ਹੁੰਦੀ।
ਇੰਟੀਰੀਅਰ ਡਿਜ਼ਾਈਨ 'ਚ ਦੇਖੋ ਇਸ ਤਰ੍ਹਾਂ ਹੁੰਦਾ, ਸਭ ਤੋਂ ਪਹਿਲੇ ਤਾਂ ਅਸੀਂ ਦੇਖੋ ਬੇਸਿਕ ਕੀ ਹੈ, ਜਿਵੇਂ ਢਾਂਚਾ ਖੜ੍ਹਾ ਹੋ ਗਿਆ, ਉਸ ਤੋਂ ਬਾਅਦ ਤੁਸੀਂ ਬਿਜਲੀ ਦੇ ਸਵਿਚ ਕਿੱਥੇ ਲਗਾਉਣੇ ਆ, ਉਹਦੇ ਨਾਲ ਸਾਨੂੰ ਪਹਿਲੇ ਫਰਨੀਚਰ ਲੇਆਊਟ ਕਰਨਾ ਚਾਹੀਦਾ ਤਾਂ ਕਿ ਸਾਨੂੰ ਪਤਾ ਲੱਗੇ ਵੀ ਬੈੱਡ ਇੱਥੇ ਆ ਰਿਹਾ, ਬੈੱਡ ਸਾਈਡ ਟੇਬਲ ਇੱਥੇ ਆ ਰਿਹਾ, ਠੀਕ ਹੈ ਨਾ ਜੀ। ਹੁਣ ਪਹਿਲੇ ਅਸੀਂ ਕੀ ਹੁੰਦਾ, ਤੁਹਾਨੂੰ ਇੱਕ ਬੜੀ ਇੰਟਰਸਟਿੰਗ ਗੱਲ ਦੱਸਦਾ, ਜਿਵੇਂ ਪਹਿਲੇ ਬਿਜਲੀ ਦਾ ਸਵਿਚ ਨਾ ਅਸੀਂ 4.5 ਫੁੱਟ ਹਾਈਟ 'ਤੇ ਦਿੰਦੇ ਸੀਗੇ। ਹੁਣ 4.5 ਫੁੱਟ ਹਾਈਟ 'ਤੇ ਮੇਰੇ ਪੁਰਾਣੇ ਘਰ 'ਚ ਲੱਗੇ ਹੋਏ, ਜਿਵੇਂ ਪੁਰਾਣੇ ਘਰ 'ਚ ਕੋਈ ਪੇਂਟਿੰਗ ਪੂੰਟਿੰਗ ਲਾਉਣੀ ਹੈ, ਬਿਜਲੀ ਦਾ ਸਵਿਚ ਦਾ ਬੋਰਡ ਅੜ ਜਾਂਦਾ ਵਿੱਚ, ਹੈ ਨਾ। ਅਤੇ ਅੱਜ ਕੱਲ੍ਹ ਅਸੀਂ ਇਹਨੂੰ ਲਾਈਏ ਤਾਂ 2.75 3 ਫੁੱਟ ਦੀ ਹਾਈਟ 'ਤੇ ਲਾਈਦਾ ਤਾਂ ਕਿ ਤੁਹਾਡੀ ਵਾਲ ਨਾ ਪੇਂਟਿੰਗ ਲਈ ਕਲੀਅਰ ਰਵੇ, ਕਿਉਂਕਿ ਸਭ ਤੋਂ ਪਹਿਲੇ ਤੁਹਾਡੇ ਬਿਜਲੀ ਦੇ ਸਵਿਚ ਲੱਗਣਗੇ, ਠੀਕ ਹੈ ਨਾ ਜੀ, ਪਲਸਤਰ ਪਲੁਸਤਰ ਹੋਣ ਤੋਂ ਬਾਅਦ। ਤੋ ਇਹਨਾਂ ਦੀ ਲੋਕੇਸ਼ਨ ਪਹਿਲੇ ਸਾਨੂੰ ਰੱਖਣੀ ਪੈਂਦੀ ਹੈ ਫਰਨੀਚਰ ਲੇਆਊਟ ਦੇ ਅਕੋਰਡਿੰਗ। ਲਿਵਿੰਗ ਏਰੀਆ ਦੇ ਵਿੱਚੋਂ ਸੋਫਾਸ ਵਗੈਰਾ ਜਿਵੇਂ ਹੋ ਗਏ, let us ਸੇ ਜਿਵੇਂ ਸੋਫਾ, ਹਾਂ, ਸੋਫਾਜ਼ ਵਗੈਰਾ ਇਸ ਤਰ੍ਹਾਂ ਹੁੰਦਾ ਕਿ ਸੋਫਾ ਬੇਸਿਕਲੀ ਕੀ ਹੁੰਦਾ, ਜਿਹੜੇ ਸੋਫੇ ਦੀ ਨੋਰਮਲ ਹਾਈਟ ਹੈ ਨਾ, ਉਹ ਤਾਂ 16 ਇੰਚ ਹੀ ਹੁੰਦੀ ਆ।
ਜੇ ਸੋਫਾ ਹੋ ਗਿਆ, ਕਰਟਨਸ ਹੋ ਗਏ,
ਅੱਜ ਕੱਲ੍ਹ ਮੈਂ ਦੇਖਿਆ ਮਾਰਕੀਟ ਦੇ ਵਿੱਚ ਨਾ ਕਈ ਬੜੇ ਉੱਚੇ ਉੱਚੇ ਬਣਾਉਂਦੇ ਸੋਫੇ, which are not comfortable. ਜਿਹੜੀ ਹਿਊਮਨ ਬਾਡੀ ਦੇ ਅਕੋਰਡਿੰਗ ਜਿਹੜੀ ਕੰਫਰਟ ਕੰਡੀਸ਼ਨ ਹੈ, that is 16 inches should be the height of the sofa. ਸੋਫੇ ਜਿਹੜੇ ਸੋਫੇ ਦੇ ਬੇਸਿਕਲੀ ਕੀ ਜਿਹੜੇ ਕੁਸ਼ਨ ਆਉਂਦੇ ਨਾ ਰੈਡੀਮੇਡ, ਉਹ ਆਉਂਦੇ 1.75 ਫੁੱਟ ਬਾਏ 1.75 ਫੁੱਟ ਦੇ। ਜੇ ਤੁਸੀਂ ਪ੍ਰੋਪਰ ਵਧੀਆ ਸੋਫੇ ਬਣਾਉਣੇ ਤਾਂ ਤੁਸੀਂ ਮੈਟਰਸ ਦੇ ਵਿੱਚੋਂ ਕੱਟ ਕੇ ਬਣਾਓਗੇ, ਤੁਹਾਡੀ ਚੌੜੀਆਂ 2-2, 2.5-2.5 ਫੁੱਟ ਚੌੜੀਆਂ ਸੀਟਾਂ ਬਣ ਜਾਂਦੀਆਂ, ਦੇਖਣ 'ਚ ਵੀ ਅੱਛੀਆਂ ਲੱਗਦੀਆਂ।
ਕਲਰਿੰਗ ਜਿਹੜੀ ਹੈਗੀ ਆਪਾਂ ਕਹੀਏ ਵਾਲਸ ਦੀ ਕਲਰਿੰਗ।
ਕਲਰਿੰਗ ਤਾਂ ਸਰ ਆਪਣੀ ਕਲਰਿੰਗ ਦੀ ਤਾਂ ਬੇਸਿਕਲੀ ਕਲਰ ਦੀ ਪਰਸਨਲ ਚੋਇਸ, ਬਹੁਤ ਜ਼ਿਆਦਾ ਭੜਕੀਲੇ ਕਲਰ ਅਸੀਂ ਤਾਂ ਨਹੀਂ ਲਗਾਉਂਦੇ, ਸਾਡੇ 'ਤੇ ਗਰਮੀ ਰਹਿੰਦੀ 8 ਮਹੀਨੇ, ਠੀਕ ਹੈ ਨਾ ਜੀ। ਜਿਹੜੇ ਬਾਹਰ ਦੇ ਕੰਟਰੀਜ਼ ਹੈਗੇ, ਉੱਥੇ ਤੁਸੀਂ ਦੇਖਿਆ ਨਾ ਬਹੁਤ ਬਹੁਤ ਬਰਾਈਟ ਬਰਾਈਟ ਕਲਰਸ ਯੂਜ਼ ਕਰਦੇ ਆ, ਉੱਥੇ ਸਾਰਾ ਸਾਲ ਸਰਦੀ ਜ਼ਿਆਦਾ ਰਹਿੰਦੀ ਹੈ ਤਾਂ ਉੱਥੇ ਬਰਾਈਟ ਕਲਰ ਜ਼ਿਆਦਾ ਅੱਛੇ ਲੱਗਦੇ ਆ। ਅਸੀਂ ਇੱਥੇ ਥੋੜ੍ਹੇ ਨਾ ਸਬਡਿਊਡ ਜਿਹੇ ਕਲਰ ਲਗਾਉਂਦੇ ਹਾਂ ਜ਼ਿਆਦਾ।
ਤੇ ਹੁਣ ਤੁਹਾਨੂੰ ਮਿਲਵਾਉਂਦੇ ਹਾਂ ਪ੍ਰਾਪਰਟੀ ਕੰਜ਼ਿਊਮਰ ਮਾਮਲਿਆਂ ਦੇ ਐਕਸਪਰਟ ਐਡਵੋਕੇਟ ਕੁਲਵਿੰਦਰ ਸਿੰਘ ਦੇ ਨਾਲ, ਜਿਹੜੇ ਦੱਸਣਗੇ ਕਿ ਪ੍ਰਾਪਰਟੀ ਖਰੀਦਣ ਵੇਲੇ ਕਿਹੜੀਆਂ ਸਾਵਧਾਨੀਆਂ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ।
Property consumer expert advocate Kulwinder Singh ਇਸ ਸਾਰਿਆਂ ਦੇ ਬਾਰੇ ਵਿਸਥਾਰ ਦੇ ਨਾਲ ਜਾਣਕਾਰੀ ਸਾਂਝੀ ਕਰਨਗੇ।
ਜੇ ਕਿਸੇ ਨੇ ਪ੍ਰਾਪਰਟੀ ਖਰੀਦਣੀ ਹੈਗੀ ਹੈ ਜਾਂ ਉਹਨੂੰ ਕਿਹਨਾਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਹੈ, ਪਹਿਲੀ ਗੱਲ?
ਸਰ ਦੇਖੋ, ਸਭ ਤੋਂ ਪਹਿਲਾਂ ਪ੍ਰਾਪਰਟੀ ਲੈਣ ਲਈ ਦੇਖੋ ਤੁਸੀਂ ਅਪਰੂਵਡ ਕਲੋਨੀ ਵਿੱਚ ਹੀ ਲਓ ਜੇ ਪ੍ਰਾਈਵੇਟ ਬਿਲਡਰ ਤੋਂ ਲੈ ਰਹੇ ਹੋ। ਬਾਕੀ ਜੇ ਤੁਸੀਂ ਗਮਾਡਾ ਦੀ ਜਾਂ ਹੋਰ ਕੋਈ ਪ੍ਰਾਪਰਟੀ ਚੰਡੀਗੜ੍ਹ ਹਾਊਸਿੰਗ ਬੋਰਡ ਦੀ ਲੈ ਰਹੇ ਹੋ ਤਾਂ ਸਭ ਤੋਂ ਵਧੀਆ ਗੱਲ ਹੈ। ਪਰ ਜੇ ਤੁਸੀਂ ਬਿਲਡਰ ਦੀ ਲੈਣੀ ਹੈ, ਤੁਸੀਂ ਉਸਦੇ ਸਾਰੇ ਡਾਕੂਮੈਂਟਸ ਇੱਕ ਵਾਰੀ ਸਭ ਤੋਂ ਪਹਿਲਾਂ ਚੈੱਕ ਕਰੋ, ਫਿਰ ਉਸ ਤੋਂ ਬਾਅਦ ਅੱਗੇ ਸੋਚੋ ਵੀ ਲੈਣਾ ਕਿ ਨਹੀਂ ਲੈਣਾ। ਗਵਰਨਮੈਂਟ ਨੇ ਇੱਕ ਪਾਪਰਾ ਐਕਟ ਦੇ ਵਿੱਚ ਡਿਫਰੈਂਟ ਪ੍ਰਮੋਟਰ ਦੇ ਲੈ ਕੇ ਸਾਰੇ ਅਪਰੂਵਲਸ ਬਣਾਈਆਂ ਹੋਈਆਂ ਨੇ, ਜਿਹਦੇ ਵਿੱਚ ਜਿਵੇਂ ਸਿਟੀ ਲਿਮਿਟ ਤੋਂ ਬਾਹਰ ਤੇ ਸਿਟੀ ਲਿਮਿਟ ਸੈਪਰੇਟ ਨੇ, ਉਹਦੇ 'ਚ ਚੇਂਜ ਆਫ ਲੈਂਡ ਯੂਜ਼ ਹੈ, ਉਹਦੀ PPCB ਦੀ ਪੋਲਿਊਸ਼ਨ ਦੀ ਹੈਗੀ ਹੈ ਅਪਰੂਵਲ ਹੈਗੀ ਹੈ, ਐਨਵਾਇਰਮੈਂਟ ਦੀ ਹੈਗੀ ਹੈ, ਉਸ ਤੋਂ ਇਲਾਵਾ ਹੋਰ ਡਿਫਰੈਂਟ ਫੋਰੈਸਟ ਦੀ ਹੈ, ਫਾਇਰ ਦੀ ਹੈ। ਇਹ ਸਾਰੀਆਂ ਅਪਰੂਵਲਸ ਨੂੰ ਮਿਲਾ ਕੇ ਉਸ ਤੋਂ ਬਾਅਦ ਉੱਥੇ ਉਹਨਾਂ ਨੂੰ ਕੋਈ ਵੀ ਵੇਚ ਸਕਦੇ ਨੇ।
ਜੇ ਪੈਪਰਾ ਐਕਟ ਵਾਲਾ ਵੀ ਕੋਈ ਕਿਸੇ ਨਾਲ ਧੋਖਾ ਕਰ ਦਿੰਦਾ, ਜਿਵੇਂ ਪਤਾ ਲੱਗਦਾ ਕਿ ਪਲਾਟ ਦੋ ਵਾਰ ਵਿਕਿਆ ਹੋਇਆ ਮਿਲ ਗਿਆ ਜਾਂ ਕੋਈ ਹੋਰ ਗੱਲ ਹੁੰਦੀ, ਉੱਥੇ ਕੀ ਕਰਨਾ ਪੈ ਚਾਹੀਦਾ?
ਸਰ ਦੇਖੋ, ਪਲਾਟ ਦੋ ਵਾਰੀ ਵਿਕਣ ਦਾ ਮਤਲਬ ਹੈ ਵੀ ਬੇਸਿਕਲੀ ਬਿਲਡਰ ਹੇਰਾਫੇਰੀ ਕਰ ਰਿਹਾ ਕੋਈ ਵੀ। ਇਹ ਤਾਂ ਦੇਖੋ 1% ਅਪਰੂਵਲ ਤੇ ਲੋਕੀ ਹੇਰਾਫੇਰੀ ਕਰਦੇ ਨੇ, ਜਿਵੇਂ ਆਮ ਜਨਤਾ ਵੀ ਹੁੰਦੀ ਹੈ, ਇੱਧਰ ਵੇਚ ਤਾਂ ਉੱਧਰ, ਉਸ ਤਰ੍ਹਾਂ ਦੇ ਲੋਕੀ ਹੁੰਦੇ ਨੇ। ਪਰ ਜਿਹੜਾ ਵੀ ਇੱਕ ਪ੍ਰੋਪਰ ਬਿਲਡਰ ਹੋਏਗਾ ਕਦੀ ਇਹੋ ਜਿਹੀ ਹਰਕਤ ਨਹੀਂ ਕਰੇਗਾ। ਨਾਲੇ ਉਹਦੇ ਜਿਹੜੇ ਪੇਪਰਸ ਨੇ, ਇਕੁਇਟੇਬਲ ਮਾਰਟਗੇਜ ਹੁੰਦੀ ਹੈ, ਆਨਲਾਈਨ ਚੜ੍ਹਦੀ ਹੈ। ਜੇ ਕਿਸੇ ਨੇ ਇੱਕ ਜਗ੍ਹਾ ਲੋਨ ਲਓ, ਸੈਕੰਡਲੀ ਉਸਦੀ ਤੁਸੀਂ ਕੋਸ਼ਿਸ਼ ਕਰੋ ਕਿ ਇੱਕ ਪ੍ਰਾਪਰਟੀ ਦੇ ਉੱਪਰ ਲੋਨ ਜ਼ਰੂਰ ਲਓ, ਚਾਹੇ ਲੱਖ ਦਾ ਹੀ ਲਓ। ਉਹਦੇ ਨਾਲ ਕੀ ਹੁੰਦਾ, ਬੈਂਕ ਜਦੋਂ ਇਨਵੋਲਵ ਹੋ ਜਾਂਦਾ, ਬੈਂਕ ਸਾਰੇ ਪ੍ਰੋਪਰ ਕਰਦਾ ਪ੍ਰਾਪਰਟੀ ਦੇ ਪੇਪਰ ਚੈੱਕ। ਉਸ ਜਜਮੈਂਟ ਦੇ ਹਿਸਾਬ ਨਾਲ ਜਿਹੜਾ ਬੈਂਕ ਦੀ ਇੱਕ ਲਾਇਬਿਲਟੀ ਬਹੁਤ ਵੱਡੀ ਬਣ ਜਾਂਦੀ ਹੈ ਵੀ ਸਾਰੇ ਦੇ ਸਾਰੇ ਪੇਪਰ 'ਚ ਡੀਪਲੀ ਚੈੱਕ ਕਰਨੇ ਆ।
ਤੇ ਕੰਜ਼ਿਊਮਰ ਕੋਰਟਸ ਨੇ ਜਾਂ ਰਿਡਰੈਸਲ ਫਾਰਮਸ ਹੈਗੀਆਂ ਨੇ, ਉਹ ਕਿੱਦਾਂ ਦੀ ਮਦਦ ਕਰ ਸਕਦੀਆਂ ਨੇ ਜੇ ਕਿਤੇ ਕੋਈ ਪ੍ਰੋਬਲਮ ਕਿਸੇ ਵੀ ਉਪਭੋਗਤਾ ਨੂੰ ਆਉਂਦੀ ਹੈ?
ਸਰ ਦੇਖੋ, ਕੰਜ਼ਿਊਮਰ ਫੋਰਮ ਉਪਭੋਗਤਾ ਦੇ ਦੋ ਉਹ ਆਉਂਦਾ ਬਾਅਦ ਵਿੱਚ, ਜੇਕਰ ਉਹ ਲੈਣਾ ਚਾਹੁੰਦਾ ਪੋਜੈਸ਼ਨ ਜਾਂ ਰਿਫੰਡ, ਇਹ ਆਪਾਂ ਉਸ ਪੋਜੀਸ਼ਨ 'ਚ ਆ ਜਾਂਦੇ ਆ। ਬਟ ਬੇਸਿਕਲੀ ਜੇ ਆਪਾਂ ਸਭ ਤੋਂ ਪਹਿਲੇ let the buyer be aware, ਜੇ ਬਾਇਰ ਨੂੰ ਪਤਾ ਵੀ ਮੈਂ ਆਹ ਚੀਜ਼ ਦੇਖਣੀ, ਆਹ ਚੀਜ਼ ਨਹੀਂ ਦੇਖਣੀ, ਉਹ ਦੇਖੂਗਾ। ਫਿਰ ਵੀ ਉਹਦੇ ਨਾਲ ਧੋਖਾ ਹੋ ਜਾਂਦਾ ਹੈ, ਫਿਰ ਕੋਰਟਾਂ ਬੈਠੀਆਂ ਨੇ ਉਹਦੇ ਲਈ, ਕੋਰਟ ਉਹਨੂੰ ਰਿਫੰਡ ਵੀ ਮਿਲੇਗਾ, ਇੰਟਰਸਟ ਵੀ ਮਿਲੇਗਾ, ਕੰਪਨਸੇਸ਼ਨ ਮਿਲੇਗਾ, ਪਰ ਉਹ ਜੋ ਪ੍ਰਾਪਰਟੀ ਦੇ ਰੇਟ ਨੂੰ ਕੋਪ ਅਪ ਨਹੀਂ ਕਰਦਾ। ਇਸ ਕਰਕੇ ਸ਼ੁਰੂ ਤੋਂ ਜਦੋਂ ਲੈਣ ਚੀਜ਼ ਜਾਓ, ਉਦੋਂ ਅੱਖਾਂ ਕੰਨ ਨੱਕ ਖੋਲ ਕੇ ਸਭ ਕੁਝ ਕਰਕੇ ਫਿਰ ਹੀ ਲਓ।
ਤੇ ਹੁਣ ਵਾਸਤੂ ਐਕਸਪਰਟ ਤੋਂ ਜਾਣਦੇ ਹਾਂ ਕਿ ਤੁਹਾਡੇ ਘਰ ਦਾ ਵਾਸਤੂ ਸ਼ਾਸਤਰ ਕਿਵੇਂ ਦਾ ਹੋਣਾ ਚਾਹੀਦਾ ਹੈ। ਇਹ ਸਾਰੀ ਜਾਣਕਾਰੀ ਤੁਹਾਡੀ ਕੁੰਡਲੀ ਅਤੇ ਗ੍ਰਹਿਾਂ ਦੀ ਸਥਿਤੀ ਤੇ ਆਧਾਰ ਤੇ ਹੋਵੇਗੀ, ਤਾਂ ਕਿ ਤੁਸੀਂ ਸਹੀ ਸਮੇਂ ਤੇ ਸਹੀ ਜਗ੍ਹਾ ਤੇ ਨਿਵੇਸ਼ ਕਰ ਸਕੋ। ਇਹ ਸਲਾਹ ਤੁਹਾਡੇ ਜੀਵਨ ਦੇ ਵਿੱਚ ਸੁੱਖ, ਸੰਤੋਖ ਅਤੇ ਖੁਸ਼ਹਾਲੀ ਲਿਆਉਣ ਦੇ ਵਿੱਚ ਮਦਦਗਾਰ ਸਾਬਤ ਹੋ ਸਕਦੀ ਹੈ।
ਤੇ ਸਾਡੇ ਨਾਲ ਜਿਹੜੇ ਨੇ ਰਮਨ ਜੁਨੇਜਾ ਜੀ ਨੇ, ਜਿਹੜੇ ਕਿ ਵਾਸਤੂ ਸ਼ਾਸਤਰ ਐਕਸਪਰਟ ਨੇ, ਤੇ ਇਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ। ਰਮਨ ਜੀ, ਕਿਸ ਤਰ੍ਹਾਂ ਲੱਗਦਾ ਕਿ ਜਦੋਂ ਪ੍ਰਾਪਰਟੀ ਖਰੀਦਦੇ ਆ, ਕਹਿੰਦੇ ਵੀ ਪਹਿਲਾਂ ਜਾ ਕੇ ਪੰਡਿਤ ਜੀ ਕੋਲ ਜਾਂਦੇ ਆ ਤੇ ਜਾਂ ਜਿਹੜੇ ਜਾਣਕਾਰ ਨੇ ਵਾਸਤੂ ਸ਼ਾਸਤਰ ਉਹਨਾਂ ਕੋਲ ਜਾਂਦੇ ਆ, ਤੇ ਪਤਾ ਕਿ ਜਾਂਦਾ ਕਿ ਇਸ ਭੂਮੀ ਦਾ ਵਾਸਤੂ ਸ਼ਾਸਤਰ ਠੀਕ ਹੈ ਕਿ ਨਹੀਂ ਹੈਗਾ?
ਉੱਥੇ ਜਦੋਂ ਆਪਾਂ ਕਿਸੇ ਵੀ ਜ਼ਮੀਨ, ਕਿਸੇ ਵੀ ਚੀਜ਼ ਵਾਸਤੇ ਜ਼ਮੀਨ ਲੈਂਦੇ ਹਾਂ ਔਰ ਉੱਥੇ ਦੇਖਦੇ ਹਾਂ, ਸਾਨੂੰ ਪਹਿਲਾਂ ਜਾਂਦੇ ਹੀ ਪੋਜ਼ੀਟਿਵ ਐਨਰਜੀ ਜਿਹੜੀ ਹੁੰਦੀ ਮਿਲਣੀ ਸ਼ੁਰੂ ਹੋ ਜਾਂਦੀ ਹੈ, ਨੈਗੇਟਿਵ ਐਨਰਜੀ ਮਿਲਣੀ ਸ਼ੁਰੂ ਹੋ ਜਾਂਦੀ ਹੈ।
ਉਹਦੇ 'ਚ ਜਿਹੜਾ ਸਭ ਤੋਂ ਜਿਹੜੀ ਬੈਸਟ ਜਿਹੜੀ ਲੋਕੇਸ਼ਨ ਆ, ਉਹ ਵੈਸੇ ਈਸਟ ਲੋਕੇਸ਼ਨ ਨੂੰ ਆਪਾਂ ਮੰਨਦੇ ਹਾਂ, ਜਿਹਨੂੰ ਆਪਾਂ ਹਿੰਦੀ 'ਚ ਪੂਰਬ ਵੀ ਕਹਿ ਸਕਦੇ ਹਾਂ, ਕਿਉਂਕਿ ਉੱਥੇ ਸੂਰਜ ਦੀਆਂ ਕਿਰਨਾਂ ਜਿਹੜੀਆਂ ਸਿੱਧੀਆਂ ਪੈਂਦੀਆਂ ਔਰ ਉਹਨੂੰ ਸਭ ਤੋਂ ਵਧੀਆ ਦਿਸ਼ਾ ਮੰਨਿਆ ਜਾਂਦਾ ਹੈ। ਜਾਂ ਉਸ ਤੋਂ ਬਾਅਦ ਨੋਰਥ ਜਿਹੜੀ ਦਿਸ਼ਾ ਹੈ, ਉਹਨੂੰ ਵਧੀਆ ਮੰਨਿਆ ਜਾਂਦਾ ਹੈ। ਉਸ ਤੋਂ ਬਾਅਦ ਸਾਊਥ ਆਉਂਦੀ ਹੈ। ਸਾਊਥ ਜਿਹੜੀ ਦਿਸ਼ਾ ਹੈਗੀ ਹੈ, ਉਹ ਉਹਨਾਂ ਲੋਕਾਂ ਨੂੰ ਸੂਟ ਕਰੂਗੀ ਜਿਨ੍ਹਾਂ ਦਾ ਲਗਨ ਸੂਰਿਆ ਮੰਗਲ ਦੇ ਨਾਲ ਰਿਲੇਟਡ ਹੋਊਗਾ ਜੀ।
ਤੇ ਲੋਕੀ ਕਈ ਵਾਰੀ ਮਕਾਨ ਬਣਿਆ ਹੋਇਆ ਵੀ ਗਿਰਾ ਦਿੰਦੇ ਆ, ਜਦੋਂ ਪਤਾ ਲੱਗਦਾ ਵਾਸਤੂ ਸ਼ਾਸਤਰ ਖਰਾਬ ਹੈਗਾ ਆ।
ਉਹਦੇ ਨਾਲ ਕੀ ਹੈਗਾ, ਜਿਵੇਂ ਹੁਣ ਨੋਰਥ ਦੇ ਵਿੱਚ ਆਪਾਂ ਨੂੰ ਕਿਚਨ ਚਾਹੀਦੀ ਹੁੰਦੀ ਹੈ, ਅਗਰ ਸਾਊਥ ਦੇ ਵਿੱਚ ਕਿਚਨ ਬਣੀ ਹੋਈ ਹੈ ਜਾਂ ਉਹਦਾ ਜਿਹੜਾ ਪਾਣੀ ਵਾਲਾ ਪਾਰਟ ਉਹ ਸਾਊਥ ਦੇ ਵਿੱਚ ਰੱਖਿਆ ਜਾਂਦਾ ਤਾਂ ਉਹਨੂੰ ਆਪਾਂ ਨੂੰ ਤੋੜਨ ਦੀ ਲੋੜ ਪੈਂਦੀ ਹੈ। ਉਵੇਂ ਜੇਕਰ ਆਪਾਂ ਵਾਸ਼ਰੂਮ ਹੈ, ਵਾਸ਼ਰੂਮ ਅਗਰ ਆਪਾਂ ਨੋਰਥ ਦੀ ਦਿਸ਼ਾ ਦੇ ਵਿੱਚ ਰੱਖ ਦਿੱਤਾ ਜਾਏ ਤਾਂ ਉਹਨੂੰ ਤੋੜਨ ਦੀ ਲੋੜ ਪੈਂਦੀ ਹੈ। ਪਰ ਅੱਜ ਦੇ ਟਾਈਮ ਜੋ ਤਕਨੀਕ ਚੱਲ ਰਹੀ ਹੈ, ਉਹ ਬਿਨਾਂ ਤੋੜ ਫੋੜ ਤੋਂ ਵੀ ਤੁਸੀਂ ਉਹਨੂੰ ਮਤਲਬ ਸੈੱਟ ਕੀਤਾ ਜਾ ਸਕਦਾ। ਹਾਂ, ਭੂਮੀ ਪੂਜਨ ਕਰਵਾਉਣਾ ਪੈਂਦਾ ਜੀ। ਉਹਦੇ ਨੀਚੇ ਕੁਝ ਚੀਜ਼ਾਂ ਅਸੀਂ ਦਬਵਾ ਦਿੰਦੇ ਹਾਂ, ਜਿਵੇਂ ਨਾਗ ਨਾਗਿਨ ਦਾ ਜੋੜਾ ਹੈ ਜਾਂ ਉੱਥੇ ਰੁਦਰਾਕਸ਼ ਦੇ ਕੁਝ ਪਾਰਟਸ ਹੁੰਦੇ ਆ, ਜਿਵੇਂ ਪੰਜਮੁਖੀ ਦੇ ਰੁਦਰਾਕਸ਼ ਹੋ ਗਿਆ, ਇੱਦਾਂ ਦੀਆਂ ਚੀਜ਼ਾਂ ਦਬਵਾ ਕੇ ਉਹਨੂੰ ਅਸੀਂ ਪੋਜ਼ੀਟਿਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਪਣੇ ਲਗਨ ਦੇ ਅਨੁਸਾਰ ਪ੍ਰੋਪਰਟੀ ਪਰਚੇਜ਼ ਕਰਨੀ ਚਾਹੀਦੀ ਹੈ। ਜੇਕਰ ਉਹਨਾਂ ਦਾ ਜਿਹੜਾ ਲਗਨ ਹੈ ਸੂਰਿਆ ਮੰਗਲ ਦੇ ਨਾਲ ਰਿਲੇਟਡ ਹੈ ਤਾਂ ਉਹਨਾਂ ਨੂੰ ਸਾਊਥ ਦਿਸ਼ਾ ਵਾਲਾ ਘਰ ਲੈਣਾ ਚਾਹੀਦਾ। ਜੇ ਉਹਨਾਂ ਦਾ ਰਾਸ਼ੀ ਜਿਹੜੀ ਹੈਗੀ ਗੁਰੂ ਦੇ ਨਾਲ ਜਾਂ ਬੁੱਧ ਦੇ ਨਾਲ ਜਾਂ ਸ਼ੁੱਕਰ ਦੇ ਨਾਲ ਰਿਲੇਟਡ ਹੈ, ਉਹਨਾਂ ਨੂੰ ਨੋਰਥ ਦਾ ਘਰ ਲੈਣਾ ਚਾਹੀਦਾ।
ਅੱਜ ਦੇ ਐਪੀਸੋਡ ਦੇ ਵਿੱਚ ਤੁਸੀਂ ਜਾਣਿਆ ਕਿ ਕਿਹੜੇ ਪ੍ਰੋਜੈਕਟਾਂ ਤੇ ਖਬਰਾਂ ਨੇ Real Estate ਮਾਰਕੀਟ ਦੇ ਵਿੱਚ ਹੰਗਾਮਾ ਮਚਾ ਕੇ ਰੱਖਿਆ। ਉਮੀਦ ਹੈ ਕਿ ਸਾਡੇ ਸ਼ੋਅ ਨੇ ਤੁਹਾਨੂੰ ਕਾਫੀ ਜਾਣਕਾਰੀ ਦਿੱਤੀ ਹੋਵੇਗੀ ਤੇ ਅਗਲੇ ਹਫਤੇ ਫਿਰ ਲੈ ਕੇ ਆਵਾਂਗੇ Real Estate ਦੀ ਦੁਨੀਆ ਦੇ ਨਾਲ ਜੁੜੇ ਨਵੇਂ ਤੇ ਅਹਿਮ ਅਪਡੇਟਸ। ਤਦ ਤੱਕ ਤੁਸੀਂ ਬਣੇ ਰਹੋ Zee Punjab Haryana Himachal ਦੇ ਨਾਲ।